16-17 ਸਾਲ ਹੋ ਗਏ ਨੇ ਨਸ਼ੇ ਦੇ ਵਿੱਚ ਵੜਿਆਂ ਨੂੰ। ਮੈਂ 1 ਕਿੱਲੋ ਮਾਲ ਖਾਂਦਾ ਹਾਂ ਬਿਨਾਂ ਪੱਛੇ ਹੋਏ। ਸਵੇਰੇ ਜੇ ਮਾਲ ਖਾ ਲਿਆ, ਘੰਟਾ ਘੰਟਾ ਮੰਜੀ ਦੀ ਪੈ ਰਹਿਣਾ।
ਤੇ ਹੁਣ ਜਦੋਂ ਡਾਕਟਰ ਸਾਹਿਬ ਨੇ ਤੁਹਾਨੂੰ ਦਵਾਈ ਦਿੱਤੀ, ਮਨ ਬਣਾ ਕੇ ਦਵਾਈ ਖਾਧੀ, ਤੇ ਹੁਣ ਕਿੱਦਾਂ ਬੋਡੀ ਤੇ ਹੁਣ ਕੰਮ ਨੂੰ ਕਿੱਦਾਂ?
ਹੁਣ ਕੰਮ ਕਰਨ ਨੂੰ ਇੰਨਾ ਜੀਅ ਕਰਦਾ ਜੀ ਕਿ ਕੰਮ ਕਰੀ ਜਾਈਏ, ਰੱਜ ਕੇ ਰੋਟੀ ਖਾਈ ਦੀ ਹੈ। ਪਹਿਲਾਂ ਰੋਟੀ ਖਾਣ ਤੇ ਜੀਅ ਨਹੀਂ ਸੀ ਕਰਦਾ, ਮਾਲ ਨਾਲ ਰੱਜ ਲਈਦਾ ਸੀ। ਅਸੀਂ ਇੱਥੇ ਆਏ ਤੇ ਇਹਨਾਂ ਨੂੰ ਪੁੱਛਿਆ, ਇਹਨਾਂ ਆਖਿਆ ਵੀ ਤੁਹਾਡਾ ਮਾਲ ਤੇ ਛਡਵਾ ਦਿਆਂਗੇ। ਇੱਕ ਡੱਬੀ ਲਗਾਏ, ਇੱਕ ਡੱਬੀ ਨਾਲ ਵਧੀਆ ਸਿਸਟਮ ਰਿਹਾ। ਉਸ ਤੋਂ ਬਾਅਦ ਫਿਰ ਦੂਜੀ ਡੱਬੀ ਲਗਾਇਆ, ਦੂਜੀ ਡੱਬੀ ਨਾਲ ਮੇਰਾ ਬਿਲਕੁਲ ਛੁੱਟ ਗਿਆ ਸੀ ਮਾਲ।
ਸਭ ਤੋਂ ਪਹਿਲਾਂ ਦੇਖ ਰਹੇ ਹਾਂ ਕਿ ਇੱਕ ਆਹ ਚਮਨਪ੍ਰਾਸ਼ ਦੀ ਜਿਹੜੀ ਹੈ ਡੱਬੀ ਟਾਈਪ ਹੈ, ਇਹ ਚੀਜ਼ ਹੈ, ਇਹ ਕੀ ਚੀਜ਼ ਹੈ?
ਮਿਹਰ ਪ੍ਰਾਸ ਪ੍ਰੋਡਕਟ ਤਿਆਰ ਕੀਤਾ, ਜੋ ਕਿ ਹਰ ਪ੍ਰਕਾਰ ਦੇ ਨਸ਼ੇ 'ਤੇ ਕੰਮ ਕਰਦਾ ਹੈ, ਜੜ੍ਹੋਂ ਉਹਨੂੰ ਖਤਮ ਕਰਦਾ ਹੈ। ਕੋਈ ਵੀ ਨਸ਼ਾ ਹੋਵੇ, ਚਿੱਟਾ ਹੋਵੇ, ਅਫੀਮ ਹੋਵੇ, ਭੁੱਕੀ ਹੋਵੇ ਅਤੇ ਸ਼ਰਾਬ ਹੋਵੇ। ਦੇਖੋ ਜੀ, ਜੇ ਬੰਦੇ ਨੂੰ ਆਪਾਂ ਕਹਿ ਦਈਏ ਕਿ 20-25 ਦਿਨਾਂ 'ਚ ਤੋੜ ਖਤਮ ਹੋਊਗੀ, 30 ਦਿਨਾਂ 'ਚ ਤੋੜ ਖਤਮ ਹੋਊਗੀ, ਸਾਡੀ ਦਵਾਈ ਦਾ ਇਹ ਮਕਸਦ ਆ ਕਿ ਪਹਿਲੇ ਦਿਨ ਤੋਂ ਹੀ ਤੋੜ ਖਤਮ ਕਰੂ।
ਜਿਹੜਾ ਬੰਦਾ ਨਸ਼ਾ ਇੰਨੇ ਸਾਲਾਂ ਤੋਂ ਕਰ ਰਿਹਾ ਆ, ਉਹ ਕਿੰਨਾ ਇੱਕ ਦਿਨ 'ਚ ਛੱਡ ਦੇਗਾ?
ਪਹਿਲੇ ਦਿਨ ਅਸੀਂ ਪਹਿਲੀ ਡੋਜ਼ ਫ੍ਰੀ ਰੱਖੀ ਹੋਈ ਆ, ਸੋ ਉਹਨੂੰ ਡੋਜ਼ ਖਵਾ ਕੇ 20-25 ਮਿੰਟਾਂ 'ਚ ਅਸਰ ਕਰਦੀ ਆ ਦਵਾਈ, ਉਹਨੂੰ ਬਿਠਾ ਲੈਂਦੇ ਹਾਂ। 20 ਕੁ ਮਿੰਟਾਂ ਦੇ ਵਿੱਚ ਦਵਾਈ ਦਾ ਅਸਰ ਸਟਾਰਟ ਹੋ ਜਾਂਦਾ, ਉਹ 20 ਕੁ ਮਿੰਟਾਂ ਦੇ ਰਿਲੈਕਸ ਹੋਣਾ ਫੀਲ ਹੋਣ ਲੱਗ ਜਾਂਦਾ ਉਹਨੂੰ।
ਚਮਨਪ੍ਰਾਸ਼ ਦੀ ਮੈਂ ਪਹਿਲਾਂ ਵੀ ਗੱਲ ਕੀਤੀ, ਇਹ ਦੇਖਣ ਨੂੰ ਤੇ ਚਮਨਪ੍ਰਾਸ਼ ਹੀ ਲੱਗਣ ਡਿਆ ਹੈ ਨਾ, ਬਿਲਕੁਲ ਉਹਦੇ ਵਾਂਗੂ ਜੁੜਿਆ ਹੋਇਆ ਹੈ, ਉਹੀ ਚੀਜ਼ ਬਣੀ ਹੋਈ ਹੈ। ਇਹਦੇ ਵਿੱਚ ਕੀ ਕੀ ਮਤਲਬ ਤੁਸੀਂ ਜੜੀਆਂ ਬੂਟੀਆਂ ਆਯੁਰਵੈਦਿਕ ਦੇ ਵਿੱਚ ਕੀ ਕੀ ਪਿਆ ਜਿਹੜਾ ਮਿਸ਼?
ਇਹਨੂੰ ਤਕਰੀਬਨ 5 ਸਾਲ ਹੋ ਗਏ ਸਰ, ਇਹ ਮਿਹਨਤ ਕਰਦੇ ਨੂੰ, ਇਸ ਪ੍ਰੋਡਕਟ ਨੂੰ ਤਿਆਰ ਕਰਦੇ ਨੂੰ। ਜਿੱਦਾਂ ਆਯੁਰਵੈਦਿਕ ਦੀਆਂ ਜੜੀਆਂ ਬੂਟੀਆਂ ਨੇ ਜਿਹੜੀਆਂ, ਜੋ ਕਿ 100% ਆਯੁਰਵੈਦਿਕ ਨੇ, ਸੇਫ ਨੇ, ਸਰੀਰ 'ਤੇ ਕੋਈ ਨੁਕਸਾਨ ਨਹੀਂ ਹੈਗਾ।
ਤਾਂ ਅਸੀਂ ਇੰਨੇ ਚਿਰ ਤੋਂ ਤੁਸੀਂ ਲੱਗੇ ਹੋਏ ਹੋ, ਕਿੰਨੇ ਕੁ ਬੱਚੇ ਹੁਣ, ਕਿੰਨੇ ਕੁ ਪਰਿਵਾਰ ਜਿਹਨਾਂ ਨੂੰ ਤੁਸੀਂ ਠੀਕ ਕਰ ਚੁੱਕੇ?
ਹੁਣ ਤੱਕ ਸਰ ਮੇਰੇ ਲੋ 8 ਤੋਂ 10 ਹਜ਼ਾਰ ਪੇਸ਼ੈਂਟ ਨੇ ਦਵਾਈ ਖਾਧੀ ਹੈ, ਜੋ ਕਿ ਬਿਲਕੁਲ ਰਿਲੀਫ ਨੇ ਨਸ਼ੇ ਤੋਂ। ਇਹ ਦਵਾਈ ਨਾਲ ਜਿੰਨੇ ਵੀ ਮੈਨੂੰ ਰਿਜ਼ਲਟ ਮਿਲੇ ਨੇ, ਬੰਦਿਆਂ ਦਾ ਰੰਗ ਵੀ ਸਾਫ਼ ਹੋਇਆ ਜੋ ਨਸ਼ੇ ਦੀ ਤੋੜ ਕਰਕੇ ਹੋਇਆ ਹੋਇਆ ਸੀਗਾ, ਅਤੇ ਨਾਲ ਵਜਨ ਵੀ ਇਨਕਰੀਜ਼ ਹੋਇਆ। ਵਜਨ ਦਾ ਮਤਲਬ ਇਹ ਨਹੀਂ ਹੈਗਾ ਕਿ ਮੋਟਾ ਹੋ ਜਾਏਗਾ ਜਾਂ ਕੁਛ ਵੀ ਹੋ ਜਾਏਗਾ, ਮਤਲਬ ਜਿੰਨੇ ਕੁ ਫੈਟ ਸੈੱਲ ਤੋੜ ਦਿੰਦਾ ਗਾ ਆਪਣਾ ਨਸ਼ਾ, ਉਨੇ ਕੁ ਬਣਾ ਦਿੰਦਾ।
ਇਹ ਜਿਹੜੀ ਮਿਹਰ ਨਾਂ ਦੀ ਇੱਕ ਜਿਹੜੀ ਚਮਨਪ੍ਰਾਸ਼ ਦਾ ਰੂਪੀ ਇੱਕ ਜਿਹੜੀ ਦਵਾਈ ਤਿਆਰ ਕੀਤੀ ਹੈ, ਇਹ ਦਵਾਈ ਖਾਣ ਦੇ ਨਾਲ ਜਿੰਨਾ ਮਰਜ਼ੀ ਨਸ਼ਾ ਕਰਦਾ ਹੋਵੇ, ਉਹ ਇਸ ਦਵਾਈ ਦੇ ਨਾਲ ਜਿਹੜਾ ਨਸ਼ਾ ਛੱਡ ਸਕਦਾ ਹੈ।
ਜਿਵੇਂ ਨਸ਼ਿਆਂ ਦੀ ਗੱਲ ਚੱਲ ਰਹੀ ਹੈ, ਨਸ਼ਾ ਜਿਹੜਾ ਪੰਜਾਬ ਦੇ ਵਿੱਚ ਇਸ ਵੇਲੇ ਘਰ ਘਰ ਪਹੁੰਚ ਚੁੱਕਾ ਹੈ। ਅੱਜ ਛੋਟੇ ਬੱਚੇ ਤੋਂ ਲੈ ਕੇ ਵੱਡੇ, ਇੱਥੋਂ ਤੱਕ ਕਿ ਲੜਕੀਆਂ ਵੀ ਨਸ਼ਿਆਂ ਤੋਂ ਜਿਹੜੀਆਂ ਵਾਂਝ ਨਹੀਂ ਰਹਿ ਰਹੀਆਂ, ਉਹ ਵੀ ਜਿਹੜਾ ਨਸ਼ੇ ਵਿੱਚ ਲੱਗੀਆਂ ਹੋਈਆਂ ਨੇ। ਤੁਹਾਡੇ ਮਨ 'ਚ ਕਿਵੇਂ ਉਪਰਾਲਾ ਮੈਂ ਆਇਆ? ਮੈਂ ਸਭ ਤੋਂ ਪਹਿਲਾਂ ਦੇਖ ਰਿਹਾ ਕਿ ਇੱਕ ਆਹ ਚਮਨਪ੍ਰਾਸ਼ ਦੀ ਜਿਹੜੀ ਹੈ ਡੱਬੀ ਟਾਈਪ ਹੈ, ਇਹ ਚੀਜ਼ ਹੈ, ਇਹ ਕੀ ਚੀਜ਼ ਹੈ ਕਿ ਜਿਹਦੇ ਨਾਲ ਤੁਸੀਂ ਇਹ ਉਪਰਾਲਾ ਕਰ ਰਹੇ ਹੋ ਕਿ ਜਿਹੜਾ ਯੂਥ ਹੈ ਉਹ ਨਸ਼ੇ ਜਿਹੜੇ ਆ ਉਹ ਤੋਂ ਤੌਬਾ ਕਰੇ?
ਸਰ, ਪ੍ਰਤੀ ਦਿਨ ਨਸ਼ੇ ਦੇ ਜੋ ਮਤਲਬ ਮਾਤਰਾ ਦਿਨੋਂ ਦਿਨ ਵੱਧ ਰਹੀ ਆ, ਘੱਟ ਨਹੀਂ ਰਹੀ, ਵੱਧ ਰਹੀ ਆ। ਇਹ ਜਿਹੜੀ ਲਹਿਰ ਆ, ਅੱਗ ਚੱਲ ਰਹੀ ਆ, ਦਿਨੋਂ ਦਿਨ ਅੱਪ ਹੁੰਦੀ ਜਾ ਰਹੀ ਆ। ਘਰਾਂ ਦੇ ਘਰ ਉੱਜੜ ਰਹੇ ਨੇ। ਈਵਨ ਮੇਰੇ ਲਵੇ ਇੱਦਾਂ ਦੇ ਕੇਸ ਵੀ ਆਏ ਨੇ ਕਿ ਰੋਂਦੇ ਵਿਚਾਰੇ ਆਉਂਦੇ ਨੇ ਮਾਂ ਬਾਪ ਕਿ ਘਰ ਦੇ ਪੱਖੇ ਵੀ ਵੇਚਤੇ। ਅੱਜ ਕੱਲ੍ਹ ਚਿੱਟੇ ਦਾ ਨਸ਼ਾ ਕਿੰਨਾ ਜ਼ਿਆਦਾ ਵੱਧ ਰਿਹਾ। ਕੋਈ ਵੀ ਨਸ਼ਾ ਕੋਈ ਵੀ ਲੈ ਲਓ, ਜੋ ਕਿ ਸਰੀਰ ਲਈ ਵੀ ਨੁਕਸਾਨਦਾਇਕ ਆ ਅਤੇ ਆਪਣੇ ਪਰਿਵਾਰ ਲਈ ਵੀ, ਅਤੇ ਪੀੜ੍ਹੀਆਂ ਦੀਆਂ ਪੀੜ੍ਹੀਆਂ ਉੱਜੜ ਰਹੀਆਂ ਨੇ। ਸੋ ਇਸ ਚੀਜ਼ ਨੂੰ ਮੈਂ ਸੋਚ ਕੇ ਮਿਹਰ ਪ੍ਰਾਸ ਪ੍ਰੋਡਕਟ ਤਿਆਰ ਕੀਤਾ, ਜੋ ਕਿ ਹਰ ਪ੍ਰਕਾਰ ਦੇ ਨਸ਼ੇ 'ਤੇ ਕੰਮ ਕਰਦਾ ਹੈ, ਜੜ੍ਹੋਂ ਉਹਨੂੰ ਖਤਮ ਕਰਦਾ ਹੈ। ਕੋਈ ਵੀ ਨਸ਼ਾ ਹੋਵੇ, ਚਿੱਟਾ ਹੋਵੇ, ਅਫੀਮ ਹੋਵੇ, ਭੁੱਕੀ ਹੋਵੇ ਅਤੇ ਸ਼ਰਾਬ ਹੋਵੇ ਜਾਂ ਮੈਡੀਕਲ ਨਸ਼ਾ ਕੋਈ ਵੀ ਹੋਵੇ, ਉਹਨਾਂ ਨੂੰ ਜੜ੍ਹੋਂ ਖਤਮ ਕਰਦਾ ਹੈ। ਇਹ ਜਿਹੜੀ ਤੋੜ ਖਤਮ ਕਰਦਾ ਹੈ। ਦੇਖੋ ਜੀ, ਜੇ ਬੰਦੇ ਨੂੰ ਆਪਾਂ ਕਹਿ ਦਈਏ ਕਿ 20-25 ਦਿਨਾਂ 'ਚ ਤੋੜ ਖਤਮ ਹੋਊਗੀ, 30 ਦਿਨਾਂ 'ਚ ਤੋੜ ਖਤਮ ਹੋਊਗੀ, ਸਾਡੀ ਦਵਾਈ ਦਾ ਇਹ ਮਕਸਦ ਆ ਕਿ ਪਹਿਲੇ ਦਿਨ ਤੋਂ ਹੀ ਤੋੜ ਖਤਮ ਕਰੂ, ਕਿਉਂਕਿ ਪੇਸ਼ੈਂਟ ਕੋਲ ਜਾਂ ਜੋ ਵਿਅਕਤੀ ਨਸ਼ਾ ਕਰਦਾ ਉਹ 15 ਦਿਨ ਵੇਟ ਨਹੀਂ ਕਰ ਸਕਦਾ ਨਸ਼ੇ ਦੀ ਤੋੜ ਨੂੰ ਖਤਮ ਕਰਨ ਲਈ। ਇਹ ਆਪਣੀ ਜਿਹੜੀ ਦਵਾਈ ਹੈ ਪਹਿਲੇ ਦਿਨ ਤੋਂ ਲੈ ਕੇ 15 ਦਿਨਾਂ ਦੇ ਵਿੱਚ ਵਿੱਚ ਤੋੜ ਖਤਮ ਕਰ ਦਿੰਦੀ ਹੈ। ਅਤੇ ਇਹਦਾ ਕੋਰਸ ਆ ਜਿਹੜਾ ਉਹ ਆਪਣਾ ਡੇਢ ਮਹੀਨੇ ਦਾ, ਸਵਾ ਮਹੀਨੇ ਦਾ, ਡੇਢ ਮਹੀਨਾ ਲੱਗ ਜਾਂਦਾ ਗਾ, 45 ਦਿਨਾਂ ਦਾ ਕੋਰਸ ਆ। ਉਹਦੇ ਵਿੱਚ ਕੀ ਕਰਦਾ, ਬਲੱਡ ਪਿਉਰੀਫਾਈ ਵੀ ਕਰਦਾ ਕਿ ਜਦੋਂ ਇਹ ਦਵਾਈ ਛੱਡੇਗਾ ਪੇਸ਼ੈਂਟ, ਕੋਈ ਵੀ ਵਿਅਕਤੀ, ਤਾਂ ਕਿ ਉਹ ਨਸ਼ੇ ਦੀ ਲਪੇਟ 'ਚ ਦੁਬਾਰਾ ਨਾ ਆਵੇ, ਨਵਾਂ ਖੂਨ ਬਣ ਜੂ, ਨਵੇਂ ਤੱਤ ਬਣ ਜਾਣਗੇ, ਤਾਂ ਕਿ ਬੰਦੇ ਨੂੰ ਤੋੜ ਨਾ ਲੱਗੇ। ਸੋ ਇਸ ਤਰ੍ਹਾਂ ਦੀ ਇਹ ਮੈਡੀਸਨ ਆ।
ਜਿਵੇਂ ਡਾਕਟਰ ਸਾਹਿਬ ਤੁਸੀਂ ਕਿਹਾ ਕਿ ਜਿਹੜਾ ਨਸ਼ਾ ਛਡਾਉਣ, ਮਤਲਬ ਨਸ਼ੇ ਕਰਦੇ ਉਹਨਾਂ ਨੂੰ ਛਡਾਉਣ ਦੇ ਲਈ ਤੁਸੀਂ ਇਹ ਤਿਆਰ ਕੀਤਾ ਮਿਹਰ, ਜਿਹੜਾ ਬੰਦਾ ਨਸ਼ਾ ਇੰਨੇ ਸਾਲਾਂ ਤੋਂ ਕਰ ਰਿਹਾ ਆ, ਉਹ ਕਿੱਦਾਂ ਇੱਕ ਦਿਨ 'ਚ ਛੱਡ ਦੇਗਾ? ਕਿਵੇਂ ਉਹਦੀ ਇੱਕ ਦਿਨ ਦੇ ਵਿੱਚ ਤੁਸੀਂ ਕਹਿੰਦੇ ਵੀ ਇੱਕ ਦਿਨ 'ਚ ਛੱਡਣਾ ਸ਼ੁਰੂ ਕਰ ਦੇਗਾ? ਕੀ ਇਹਦੇ ਵਿੱਚ ਜਿਹੜੀਆਂ ਕਿੱਦਾਂ ਦੇ ਮਿਕਸ ਬਣਾਏ ਗਏ, ਕਿਵੇਂ ਇਹਨੂੰ ਤਿਆਰ ਕੀਤਾ ਗਿਆ ਆ, ਕਿਹੜੀ ਐਸੀ ਚੀਜ਼ ਹੈ ਕਿ ਜਿਹੜਾ ਬੰਦਾ ਇੱਕ ਦਿਨ ਤੋਂ ਹੀ ਉਹਨੂੰ ਤੌਬਾ ਕਰਨਾ ਸ਼ੁਰੂ ਕਰ ਦੇਵੇ?
ਸਰ, ਜਦੋਂ ਕੋਈ ਵੀ ਬੰਦਾ ਨਸ਼ਾ ਕਰਦਾ ਗਾ, ਉਹਨੂੰ ਜਿਹੜੀ ਤੋੜ ਲੱਗਦੀ ਹੈਗੀ, ਆਪਣੇ ਮਾਨਸਿਕ ਤੌਰ 'ਤੇ ਤੋੜ ਲੱਗਦੀ ਹੈ, ਨਾ ਕਿ ਸਰੀਰਕ ਤੌਰ 'ਤੇ। ਜਦੋਂ ਹੁਣ ਮਾਨਸਿਕ ਤੌਰ 'ਤੇ ਦਿਮਾਗ ਨੂੰ ਨਸ਼ਾ ਚਾਹੀਦਾ, ਫਿਰ ਉਹ ਵਾਰ-ਵਾਰ ਕਰਦਾ। ਜਿਹੜੀ ਇਹ ਤੋੜ ਆ ਗਈ, ਬੰਦੇ ਨੂੰ ਟੋਲਰੇਟ ਨਹੀਂ ਕਰ ਪਾਉਂਦਾ ਕਿ ਉਹਨੂੰ ਫਿਰ ਖਾਣਾ ਪੈਂਦਾ ਨਸ਼ਾ। ਜਿੱਦਾਂ ਨਸ਼ਾ ਕੰਮ ਕਿੱਦਾਂ ਕਰਦਾ ਆਪਣੇ ਸਰੀਰ 'ਤੇ, ਜਿੱਦਾਂ ਕੋਈ ਵੀ ਨਸ਼ਾ ਖਾਂਦਾ, ਕੋਈ ਇੰਜੈਕਸ਼ਨ ਲਾਉਂਦਾ ਗਾ ਅਤੇ ਕੋਈ ਗੋਲੀ ਗੱਪਾ ਖਾਂਦਾ, ਕੁਛ ਵੀ ਖਾਂਦਾ ਗਾ, ਉਹ ਆਪਣੇ ਜਦੋਂ ਬਾਡੀ ਦੇ ਅੰਦਰ ਜਾਏਗੀ, ਬਲੱਡ ਵੈਸਲ 'ਚ ਜਾਏਗੀ, ਬ੍ਰੇਨ ਤੱਕ ਪਹੁੰਚੇਗੀ। ਜਦੋਂ ਬ੍ਰੇਨ ਦਾ ਆਪਣਾ ਜਿਹੜਾ ਸਿਸਟਮ ਹੁੰਦਾ, ਨਰਵ ਸਿਸਟਮ ਹੁੰਦਾ, ਉਹ ਇਨਬੈਲੈਂਸ ਕਰ ਦੇਗੀ, ਡੋਪਾਮਾਈਨ ਰਿਲੀਜ਼ ਹੋਏਗਾ। ਸੋ ਡੋਪਾਮਾਈਨ ਨਾਲ ਆਪਣਾ ਕੀ ਹੁੰਦਾ ਗਾ, ਦਿਮਾਗ ਰਿਲੈਕਸ ਹੋਣਾ ਸ਼ੁਰੂ ਹੋ ਜਾਂਦਾ, ਜਿਹੜੀ ਬਾਡੀ ਦੀ ਐਕਟੀਵਿਟੀ ਆ ਉਹ ਸਲੋਅ ਹੋ ਜਾਂਦੀ ਆ ਅਤੇ ਬਲੱਡ ਸਪਲਾਈ ਵੀ ਹੁੰਦੀ ਜਿਹੜੀ ਸਲੋਅ ਹੋਣੀ ਸ਼ੁਰੂ ਹੋ ਜਾਂਦੀ ਆ, ਆਕਸੀਜਨ ਲੈਵਲ ਵੀ ਬਲੱਡ ਦੇ ਵਿੱਚ ਘਟਣਾ ਸ਼ੁਰੂ ਹੋ ਜਾਂਦਾ। ਜ਼ਿਆਦਾਤਰ ਆਪਾਂ ਕੇਸਿਸ ਦੇਖੇ ਨੇ ਕਿ ਜਿਹੜੇ ਮਤਲਬ ਇੰਜੈਕਟ ਲਾਇਆ, ਟੀਕਾ ਵਿਚਾਲੇ ਹੀ ਰਹਿ ਗਿਆ, ਸੋ ਮਤਲਬ ਉਹ ਮਤਲਬ ਡੈਥ ਹੋ ਗਈ ਉਹਨਾਂ ਦੀ ਜਾਂ ਇੱਦਾਂ। ਉਹਦਾ ਰੀਜ਼ਨ ਕੀ ਆ? ਜਦੋਂ ਆਕਸੀਜਨ ਲੈਵਲ ਘਟੇਗਾ ਤਾਂ ਬ੍ਰੇਨ ਡੈਮੇਜ ਹੋਣਾ ਸ਼ੁਰੂ ਹੋ ਜਾਂਦਾ ਅਤੇ ਓਵਰਡੋਜ਼ ਦੇ ਕਾਰਨ ਹੁੰਦਾ ਉਹ ਚੀਜ਼ਾਂ। ਇਸ ਤਰ੍ਹਾਂ ਕੋਈ ਕੋਈ ਵੀ ਨਸ਼ਾ ਕੰਟੀਨਿਊ ਕਰੀ ਜਾਂਦਾ ਗਾ ਤਾਂ ਉਹਦੇ ਬ੍ਰੇਨ 'ਤੇ ਇਫੈਕਟ ਪੈਣਾ ਹੀ ਪੈਣਾ ਗਾ। ਹੁਣ ਜਿਹੜੀ ਇਹ ਮਿਹਰ ਪ੍ਰਾਸ ਤੁਸੀਂ ਕੁਐਸਚਨ ਪੁੱਟ ਕਰਿਆ ਸੀਗਾ ਕਿ ਇਹ ਕਿੱਦਾਂ ਬੰਦ ਕਰ ਦੇਗੀ ਇੱਕ ਦਿਨ 'ਚ। ਹੁਣ ਜਿਹੜੇ ਜਦੋਂ ਬੰਦਾ ਨਸ਼ਾ ਨਹੀਂ ਮਿਲੇਗਾ, ਉਹਨੂੰ ਪ੍ਰੋਬਲਮਾਂ ਸ਼ੁਰੂ ਹੋਣਗੀਆਂ, ਕਿਸੇ ਦੇ ਲੱਤਾਂ ਬਾਹਾਂ ਨੀਂਦ ਨਾ ਆਉਣਾ, ਲੱਤਾਂ ਬਾਹਾਂ 'ਚ ਦਰਦ ਰਹਿਣ ਲੱਗ ਜਾਂਦਾ, ਨੀਂਦ ਨਹੀਂ ਆਉਂਦੀ, ਕਿਸੇ ਨੂੰ ਮਤਲਬ ਭੁੱਖ ਨਹੀਂ ਲੱਗਦੀ, ਵੋਮਿਟਿੰਗ ਲੱਗ ਜਾਂਦੀਆਂ ਨੇ, ਅੱਚ ਵੀ ਐਨਜ਼ਾਈਟੀ ਹੋਣ ਲੱਗ ਜਾਂਦੀ ਆ। ਉਹ ਚੀਜ਼ ਨੂੰ ਕੰਟਰੋਲ ਕਰਨ ਵਾਸਤੇ ਆਪਾਂ ਨੇ ਇਹ ਮਿਹਰ ਪ੍ਰਾਸ ਪ੍ਰੋਡਕਟ ਤਿਆਰ ਕਰਿਆ, ਜੋ ਕਿ ਸਟਰੈਸ 'ਤੇ, ਐਨਰਜੀ ਲੈਵਲ 'ਤੇ, ਇਮਿਊਨਿਟੀ 'ਤੇ, ਹਰ ਤਰ੍ਹਾਂ ਦੇ ਮਤਲਬ ਸਰੀਰਕ ਤੌਰ 'ਤੇ ਕੰਮ ਕਰਦਾ ਗਾ। ਜਿੱਦਾਂ ਆਯੁਰਵੈਦਿਕ ਦੀਆਂ ਜੜੀਆਂ ਬੂਟੀਆਂ ਨੇ ਜਿਹੜੀਆਂ, ਜੋ ਕਿ 100% ਆਯੁਰਵੈਦਿਕ ਨੇ, ਸੇਫ ਨੇ, ਸਰੀਰ 'ਤੇ ਕੋਈ ਨੁਕਸਾਨ ਨਹੀਂ ਹੈਗਾ। ਆਪਣੇ ਸੱਤ ਧਾਤੂ ਆਉਂਦੇ ਨੇ: ਰਸ, ਰਕਤ, ਮਾਸ, ਮੇਦ, ਮੱਜਾ ਅਤੇ ਸ਼ੁੱਕਰ। ਇਹਨਾਂ ਸੱਤਾਂ ਧਾਤੂਆਂ ਨੂੰ ਇਹ ਕੰਟਰੋਲ ਕਰਦੇ ਆ ਅਤੇ ਇੱਕ ਮਤਲਬ ਧਾਤੂ ਦੇ ਨਾਲ ਨਾਲ ਆਪਣੇ ਦੋਸ਼ ਵੀ ਹੁੰਦੇ ਨੇ, ਬਾਤ, ਪਿੱਤ, ਕਫ, ਇਹਨਾਂ 'ਤੇ ਵੀ ਕੰਟਰੋਲ ਪੂਰਾ ਰੱਖਦਾ, ਜੋ ਕਿ ਨਸ਼ਾ ਆਪਣੇ ਸਾਰੇ ਸਿਸਟਮ ਨੂੰ ਵਿਗਾੜ ਦਿੰਦਾ, ਧਾਤੂਆਂ ਨੂੰ ਵੀ ਵਿਗਾੜ ਦਿੰਦਾ, ਪੇਸ਼ੈਂਟ ਕਮਜ਼ੋਰ ਹੋਣ ਲੱਗ ਜਾਂਦੇ ਨੇ ਅਤੇ ਐਨਰਜੀ ਲੈਵਲ ਘੱਟ ਜਾਂਦਾ ਗਾ। ਸੋ ਇਸ ਪ੍ਰਕਾਰ ਇਹ ਕੰਮ ਕਰਦਾ ਪਹਿਲੇ ਦਿਨ ਤੋਂ।
ਅਗਰ ਡਾਕਟਰ ਸਾਹਿਬ ਜੀ, ਅਗਰ ਜਿੱਦਾਂ ਤੁਸੀਂ ਦੱਸਿਆ ਕਿ ਇਹ ਖਾਣ ਦੇ ਨਾਲ ਜੋ ਤੁਸੀਂ ਮਿਸ਼ਰਣ ਦੱਸੇ ਆ, ਇਹਨ ਖਾਣ ਨਾਲ ਕਿਸੇ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਆਉਂਦੀ ਆ, ਉਹਦਾ ਕੋਈ ਸਾਈਡ ਇਫੈਕਟ ਹੋ ਜਾਂਦਾ, ਤਾਂ ਉਹਦਾ ਕੀ ਫਿਰ ਉਹਦਾ ਹੱਲ ਕੀ ਆ ਉਹਦਾ?
ਬਟ ਜਿਹੜੀ ਆਪਣੀ ਮੈਡੀਸਿਨ ਆ, ਇਹਦਾ ਕੋਈ ਸਾਈਡ ਇਫੈਕਟ ਨਹੀਂ ਪਹਿਲੇ ਦਿਨ ਤੋਂ, ਬਲਕਿ ਇਹ ਸਾਈਡ ਇਫੈਕਟ ਜਿੱਦਾਂ ਨਸ਼ੇ ਦੀ ਤੋੜ ਲੱਗਦੀ ਆ, ਅੱਚ ਵੀ ਲੱਗਦੀ ਆ, BP up ਹੁੰਦਾ, ਤਾਂ ਉਹ ਚੀਜ਼ਾਂ ਨੂੰ ਇਹ ਕੰਟਰੋਲ ਕਰਦੀ ਹੈਗੀ। ਸਾਰੇ ਸਰੀਰਕ ਮਾਨਸਿਕ ਤੌਰ ਦੋਨਾਂ 'ਤੇ ਕੰਮ ਕਰਦੀ ਹੈ। ਜ਼ਿਆਦਾ ਇਹਦਾ ਕੰਮ ਹੈਗਾ ਮਾਨਸਿਕ ਤੌਰ 'ਤੇ ਕੰਮ ਕਰਨਾ।
ਤੇ ਡਾਕਟਰ ਸਾਹਿਬ, ਜਦੋਂ ਹੁਣ ਮੈਂ ਆਇਆ ਤਾਂ ਕਾਫੀ ਦੇਖਿਆ ਤੁਸੀਂ ਪੇਸ਼ੈਂਟ ਕਾਫੀ ਜਿਹੜੇ ਤਾਂ ਤੁਸੀਂ ਦੇਖ ਰਹੇ ਸੀ, ਕਾਫੀ ਲੋਕ ਜਿਹੜੇ ਆਏ ਹੋਏ ਸੀਗੇ। ਜਦੋਂ ਪੇਸ਼ੈਂਟ ਆਉਂਦਾ ਹੈ, ਕਿਵੇਂ ਤੁਹਾਨੂੰ ਲੱਗਦਾ ਕਿ ਪੇਸ਼ੈਂਟ ਦੀ ਕੀ ਇਸ ਵੇਲੇ ਪੋਜੀਸ਼ਨ ਹੈ, ਕਿੰਨੀਆਂ ਮਤਲਬ ਕਿੰਨੀ ਡੋਜ਼ ਲੈਂਦਾ, ਕਿਵੇਂ ਫਾਈਂਡ ਆਊਟ ਕਰਦੇ ਹੋ ਅਤੇ ਕੀ ਫਿਰ ਉਹ ਦਵਾਈ ਦਾ ਵੀ ਕੋਈ ਉੱਦਾਂ ਦਾ ਸਿਸਟਮ ਰੱਖਦੇ ਹੋ ਕਿ ਇਹਨੂੰ ਇੰਨੇ ਟਾਈਮ ਲਈ ਦਵਾਈ ਦੇਣੀ ਹੈ, ਇਹਦੀ ਦਵਾਈ ਇੰਨਾ ਟਾਈਮ ਚੱਲੇਗੀ, ਕਿੰਨਾ ਮਤਲਬ ਉਹਦਾ ਵੀ ਕੀ ਟਾਈਮਿੰਗ ਰੱਖਦੇ ਹੋ?
ਸਰ, ਸਭ ਨੂੰ ਵੱਡੀ ਗੱਲ ਤਾਂ ਇਹਦੇ ਵਿੱਚ ਇਹ ਆ ਗਈ, ਜਦੋਂ ਕੋਈ ਵੀ ਬੰਦਾ ਨਸ਼ਾ ਕਰਦਾ ਗਾ ਅਤੇ ਉਹ ਜੇ ਮਨ ਬਣਾਏਗਾ ਫਿਰ ਇਹ ਹੱਲ ਹੋਊਗਾ। ਹਾਂ, ਆਪਾਂ ਇੱਕ ਸਪੋਰਟ ਦੇ ਰਹੇ ਹਾਂ, ਇੱਕ ਮਤਲਬ ਤੋੜ ਨਾ ਲੱਗੇ, ਕੋਈ ਤਕਲੀਫ ਨਾ ਹੋਵੇ ਪੇਸ਼ੈਂਟ ਨੂੰ। ਜੇ ਤੋੜ ਨਹੀਂ ਲੱਗੂਗੀ, 80% ਪੇਸ਼ੈਂਟ ਨਸ਼ਾ ਕਰ ਰਹੇ ਨੇ ਜਾਂ ਲੋਕ ਨਸ਼ਾ ਕਰ ਰਹੇ ਨੇ, ਉਹਦਾ ਰੀਜ਼ਨ ਕੀ ਹੈ? ਤੋੜ। ਠੀਕ ਹੈ। 20% ਉਹ ਹੁੰਦੇ ਨੇ ਜਿਨ੍ਹਾਂ ਨੇ ਮਨ ਹੀ ਨਹੀਂ ਬਣਾਇਆ, ਫਨ ਲਈ, ਆਪਦੇ ਇੰਜੋਇਮੈਂਟ ਲਈ ਕਰ ਰਹੇ ਨੇ, ਸਰੀਰ ਦਾ ਕੋਈ ਧਿਆਨ ਨਹੀਂ ਹੈਗਾ, ਠੀਕ ਹੈ ਨਾ, ਅਤੇ ਉਸ ਚੀਜ਼ ਲਈ ਕਰ ਰਹੇ ਨੇ। ਸੋ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਪੇਸ਼ੈਂਟ ਆਉਂਦੇ ਨੇ ਆਪਣੇ ਕੋਲ, ਪਹਿਲੀ ਗੱਲ ਤਾਂ ਉਹਨਾਂ ਨੂੰ ਇਹੀ ਸਵਾਲ ਕਰਦੇ ਹਾਂ ਕਿ ਮਤਲਬ ਕੀ ਨਸ਼ਾ ਕਰਦੇ ਹੋ? ਜੋ ਉਹ ਦੱਸਦੇ ਨੇ ਕਿ ਅਸੀਂ ਆਹ ਨਸ਼ਾ ਕਰਦੇ ਹਾਂ, ਫਿਰ ਉਹਦਾ ਮਾਨਸਿਕ ਤੌਰ 'ਤੇ ਉਹਨੂੰ ਦੇਖਦੇ ਹਾਂ ਕਿ ਬੰਦੇ ਦੀ will power ਕਿੰਨੀ ਹੈ, ਕਿ ਛੱਡਣਾ ਚਾਹੁੰਦਾ ਕਿ ਨਾ। ਜੇ ਬੰਦਾ ਕਹਿ ਰਿਹਾ ਕਿ ਹਾਂ ਮੈਂ ਛੱਡਾਂਗਾ, ਫਿਰ ਉਸ ਹਿਸਾਬ ਨਾਲ ਉਹਨੂੰ ਡੋਜ਼ ਖਵਾ ਕੇ, ਪਹਿਲੇ ਦਿਨ ਅਸੀਂ ਪਹਿਲੀ ਡੋਜ਼ ਫਰੀ ਰੱਖੀ ਹੋਈ ਆ, ਸੋ ਉਹਨੂੰ ਡੋਜ਼ ਖਵਾ ਕੇ 20-25 ਮਿੰਟਾਂ 'ਚ ਅਸਰ ਕਰਦੀ ਆ ਦਵਾਈ, ਉਹਨੂੰ ਬਿਠਾ ਲੈਂਦੇ ਹਾਂ।
20 ਕੁ ਮਿੰਟਾਂ ਦੇ ਵਿੱਚ ਦਵਾਈ ਦਾ ਅਸਰ ਸਟਾਰਟ ਹੋ ਜਾਂਦਾ। ਸੋ ਕਿਸੇ ਵੀ ਪ੍ਰਕਾਰ ਦੀ ਮਤਲਬ ਜਿੱਦਾਂ ਉਹਨੂੰ ਐਨਜ਼ਾਇਟੀ ਹੋ ਰਹੀ ਹੈ, ਜਿੱਦਾਂ ਕੋਈ ਚਿੱਟੇ ਵਾਲੇ ਨੂੰ ਛਿੱਕਾਂ ਲੱਗ ਰਹੀਆਂ ਨੇ, ਉਬਾਸੀਆਂ ਆ ਰਹੀਆਂ ਨੇ, ਕਿਸੇ ਨੂੰ ਡਾਇਰੀਆ, ਕਿਸੇ ਦੀਆਂ ਲੱਤਾਂ ਦੁਖ ਰਹੀਆਂ ਨੇ, ਉਹ 20 ਕੁ ਮਿੰਟਾਂ ਦੇ ਵਿੱਚ ਰਿਲੈਕਸ ਹੋਣਾ ਫੀਲ ਹੋਣ ਲੱਗ ਜਾਂਦਾ ਉਹਨੂੰ। ਸੋ ਇਸ ਤਰ੍ਹਾਂ ਉਹਨੂੰ ਖਵਾ ਕੇ, ਉਹਦੀ ਤਸੱਲੀ ਕਰਾ ਕੇ ਫਿਰ ਅਸੀਂ ਦਵਾਈ ਸ਼ੁਰੂ ਕਰਦੇ ਹਾਂ। ਹਰੇਕ ਨਸ਼ੇ 'ਤੇ ਅਲੱਗ-ਅਲੱਗ ਡੋਜ਼ ਆ, ਠੀਕ ਹੈ ਨਾ ਜੀ। ਜੇ ਕੋਈ 1 ਕਿਲੋ ਭੁੱਕੀ ਖਾਂਦਾ ਗਾ, ਉਹਦੇ ਆਪਾਂ 200 ਗ੍ਰਾਮ ਦੀ ਇਹ ਡੱਬੀ ਆ ਮਿਹਰ ਪ੍ਰਾਸ, 200 ਗ੍ਰਾਮ ਦੀ ਹੈਗੀ। ਸੋ ਉਹਨੂੰ ਆਪਾਂ ਕਹਿ ਦਿੰਦੇ ਹਾਂ 3 ਡੱਬੀਆਂ ਦੀ ਡੋਜ਼ ਹੈਗੀ, ਠੀਕ ਆ। ਹਰੇਕ ਬੰਦੇ ਦੀ will power ਅਲੱਗ ਆ, ਤਾਂ ਅਲੱਗ-ਅਲੱਗ ਡੋਜ਼ ਬਣ ਜਾਂਦੀ ਆ, ਬਟ ਇੰਨਾ ਨਹੀਂ ਹੈਗਾ ਜੀ 1 ਕਿਲੋ ਵਾਲਾ ਤਾਂ 3 ਡੱਬੀਆਂ ਨਾਲ ਛੱਡ ਰਿਹਾ ਹੁਣ।
ਤੇ ਜਿਵੇਂ ਮੈਂ ਚਵਨਪ੍ਰਾਸ਼ ਦੀ ਮੈਂ ਪਹਿਲਾਂ ਵੀ ਗੱਲ ਕੀਤੀ, ਇਹ ਦੇਖਣ ਨੂੰ ਤੇ ਚਵਨਪ੍ਰਾਸ਼ ਹੀ ਲੱਗਣ ਡਿਆ ਹੈ ਨਾ, ਬਿਲਕੁਲ ਉਹਦੇ ਵਾਂਗੂ ਜੁੜਿਆ ਹੋਇਆ ਹੈ, ਉਹੀ ਚੀਜ਼ ਬਣੀ ਹੋਈ ਹੈ। ਇਹਦੇ ਵਿੱਚ ਕੀ ਕੀ ਮਤਲਬ ਤੁਸੀਂ ਜੜੀਆਂ ਬੂਟੀਆਂ ਆਯੁਰਵੈਦਿਕ ਦੇ ਵਿੱਚ ਕੀ ਕੀ ਜਿਹੜਾ ਮਿਸ਼ਰਨ ਕੀਤਾ ਆ ਤੇ ਕਿਵੇਂ ਮਤਲਬ ਤੁਸੀਂ ਇਹ ਕਿਵੇਂ ਮਨ 'ਚ ਕਿਵੇਂ ਆਇਆ ਕਿ ਮੈਂ ਤਿਆਰ ਕਰਾਂ ਔਰ ਕਦੋਂ ਤੋਂ ਕਰ ਰਹੇ ਹੋ?
ਠੀਕ, ਇਹਨੂੰ ਤਕਰੀਬਨ 5 ਸਾਲ ਹੋ ਗਏ ਸਰ, ਇਹ ਮੈਂ ਮਿਹਨਤ ਕਰਦੇ ਨੂੰ, ਇਸ ਪ੍ਰੋਡਕਟ ਨੂੰ ਤਿਆਰ ਕਰਦੇ ਨੂੰ, ਠੀਕ ਹੈ ਨਾ ਸਰ। ਸਾਡੇ ਲਵੇ ਸਟਾਰਟਿੰਗ 'ਚ ਕੇਸ ਆਉਣ ਲੱਗੇ ਸੀਗੇ ਅਤੇ ਫਿਰ ਮੇਰਾ ਉਪਰਾਲਾ ਬਣਿਆ ਕਿ ਆਪਾਂ ਇਸ ਚੀਜ਼ ਨੂੰ ਸ਼ੁਰੂ ਕਰੀਏ, ਕਿਉਂਕਿ ਇਹ ਪਹਿਲਾਂ ਵੀ ਗੱਲ ਕਰ ਰਿਹਾ ਸੀ ਮੈਂ, ਇਹ ਡੇ ਟੂ ਡੇ ਸਰਕਲ ਨਸ਼ੇ ਵਾਲਿਆਂ ਦਾ ਵੱਧਦਾ ਜਾ ਰਿਹਾ, ਠੀਕ ਹੈ ਨਾ। ਸੋ ਇਹਦੇ ਵਿੱਚ ਆਪਾਂ 5 ਸਾਲ ਦੀ ਮਿਹਨਤ ਵਿੱਚ ਜਿਹੜੇ ਵੀ ਇਨਗਰੀਡੀਐਂਟ ਨਸ਼ੇ ਦੀ ਤੋੜ ਨੂੰ ਖਤਮ ਕਰਨ ਵਾਲੇ ਨੇ, ਸਾਰੇ ਆਪਾਂ ਅਪਲਾਈ ਕਰੇ ਨੇ, ਠੀਕ ਆ। ਹਰ ਪ੍ਰਕਾਰ ਦੀ ਜੜੀ ਬੂਟੀ ਬਣਾਈ ਆ ਅਤੇ ਉਸ ਹਿਸਾਬ ਨਾਲ ਆਪਾਂ ਨੇ ਸ਼ੁਰੂ ਕਰਿਆ। ਸੋ
ਤੇ ਜੇ ਗੱਲ ਕਰੀਏ 5 ਸਾਲ ਨਸ਼ਾ ਤਾਂ ਬਹੁਤ ਚਿਰ ਤੋਂ ਲੱਗਦਾ, ਤੁਹਾਡੇ ਕੋਲ ਪਹਿਲਾਂ ਵੀ ਕਿਸੇ ਤੋਂ ਪ੍ਰਭਾਵਿਤ ਹੋਏ ਤੁਹਾਡੀ ਫੈਮਿਲੀ 'ਚ ਜਾਂ ਕੋਈ ਹੋਰ ਜਿਨ੍ਹਾਂ ਵੱਲ ਇਹ ਪਹਿਲਾਂ ਵੀ ਨਸ਼ੇ ਨੂੰ ਹਟਾਉਣ ਦੇ ਲਈ ਜਾਂ ਛਡਾਉਣ ਦੇ ਲਈ ਉਪਰਾਲੇ ਕੀਤੇ ਗਏ ਸੀਗੇ?
ਬਿਲਕੁਲ ਜੀ, ਬਿਲਕੁਲ ਸਰ। ਮੇਰੇ ਡੈਡੀ 1988 ਤੋਂ ਪ੍ਰੈਕਟਿਸ ਕਰ ਰਹੇ ਨੇ, ਠੀਕ ਆ। ਅਤੇ ਉਹ ਪ੍ਰੈਕਟਿਸ ਕਰਦੇ ਕਰਦੇ ਉਹਨਾਂ ਨੇ ਵੀ ਕਾਫੀ ਟਰਾਈ ਕਰਿਆ ਅਤੇ ਕਾਫੀ ਹੱਦ ਤੱਕ ਰਿਜ਼ਲਟ ਮਿਲਣ ਲੱਗ ਗਏ। ਪਰ ਹੁਣ ਅੱਜ ਕੱਲ੍ਹ ਟੈਕਨੋਲੋਜੀ ਦੇ ਹਿਸਾਬ ਨਾਲ ਨਸ਼ੇ ਵੀ ਅੱਜ ਕੱਲ੍ਹ ਵੱਧ ਰਹੇ ਨੇ, ਹਰ ਤਰ੍ਹਾਂ ਦਾ ਨਸ਼ਾ ਵਧੀ ਜਾਂਦਾ। ਪਹਿਲਾਂ ਵਾਲੇ ਟਾਈਮ 'ਚ ਜ਼ਿਆਦਾ ਅਫੀਮ ਭੁੱਕੀ ਚੱਲਦੀ ਸੀ, ਕਿਉਂਕਿ ਅਗਲਾ ਕੰਮ ਕਰਨ ਲਈ ਕਰਦੇ। ਅੱਜ ਕੱਲ੍ਹ ਸਾਰਾ ਨਸ਼ੇ ਚਿੱਟਾ, ਅਫੀਮ, ਭੁੱਕੀ ਸਭ ਕੁਛ ਚੱਲ ਰਿਹਾ, ਦਾਰੂ ਵਗੈਰਾ ਸਭ ਕੁਛ ਚੱਲ ਰਿਹਾ। ਸੋ ਮੈਂ ਆਪਦੇ ਹਿਸਾਬ ਨਾਲ ਜੋ ਇਨਗਰੀਡੀਐਂਟ ਇਹਦੇ ਵਿੱਚ ਬਣਦੇ ਸੀ, ਮੈਂ ਉਹ ਸ਼ੁਰੂ ਕਰੇ ਨੇ। ਸੋ ਹਰ ਪ੍ਰਕਾਰ ਦੇ ਨਸ਼ੇ 'ਤੇ ਕੰਮ ਕਰ ਰਹੀ ਆ, ਪੂਰਾ ਰਿਜ਼ਲਟ ਮਿਲ ਰਿਹਾ, ਜੋ ਖਾ ਰਿਹਾ ਤਾਂ ਤਸੱਲੀ ਹੋ ਰਹੀ ਹੈ, ਕਿਉਂਕਿ ਮਨ ਬਣਾ ਕੇ ਆਉਂਦੇ ਨੇ, ਸਭ ਨੂੰ ਵੱਡੀ ਗੱਲ। ਜੇ ਹਜ਼ਾਰਾਂ ਹੀ ਬੰਦਾ ਮੇਰੇ ਕੋਲ ਮਨ ਬਣਾ ਕੇ ਆਇਆ, ਸਾਰਿਆਂ ਦਾ ਆਪਾਂ ਨਸ਼ਾ ਛਡਾਇਆ ਸਿਰਫ ਇੱਕ ਪ੍ਰੋਡਕਟ ਨਾਲ, ਮਿਹਰ ਪ੍ਰਾਸ ਨਾਲ ਜੀ।
ਹਾਂਜੀ, ਜਿਵੇਂ ਪੇਸ਼ੈਂਟ ਤੁਹਾਡੇ ਕੋਲ ਆਉਂਦੇ ਨੇ, ਕਿਉਂਕਿ ਅੱਜ ਕੱਲ੍ਹ ਉਹਨਾਂ ਦੀ ਡੋਜ਼ ਤਾਂ ਡੇ ਬਾਈ ਡੇ ਵੱਧ ਰਹੀ ਹੈ, ਕਿ ਜਿੱਦਾਂ ਜਿੱਦਾਂ ਡੋਜ਼ ਵੱਧਦੀ ਉੱਦਾਂ ਦੇ ਇਹ ਦਵਾਈ ਦੀ ਡੋਜ਼ ਵੀ ਵੱਧਦੀ ਹੈ, ਇਹ ਵੀ ਐਕਸੀਡ ਕਰਦੇ ਹੋ ਨਾਲ ਨਾਲ ਕਿ ਇਹ ਡੋਜ਼ ਸੇਮ ਰੱਖਦੇ ਹੋ?
ਮੇਰੇ ਲਵੇ ਜਿੰਨੇ ਪੇਸ਼ੈਂਟ ਆਉਂਦੇ ਨੇ, ਉਹਨਾਂ ਦੇ ਮਨ 'ਚ ਵੀ ਇਹੀ ਸਵਾਲ ਹੁੰਦਾ ਸਰ ਕਿ ਜਿਹੜੀ ਇਹ ਡੋਜ਼ ਆ ਗਈ, ਕਿ ਐਂ ਤਾਂ ਨਹੀਂ ਹੈਗਾ ਬੰਦਾ ਕਿਤੇ ਡੱਬੀ ਦੇ ਲੱਗ ਜੂਗਾ। ਸਰ ਦੇਖੋ, ਨਸ਼ੇ ਦੀ ਜਿਹੜੀ ਡੋਜ਼ ਆ ਉਹ ਅੱਪ ਨੂੰ ਜਾਂਦਾ। ਜਦੋਂ ਕੋਈ ਨਸ਼ਾ ਇੱਕ ਗੋਲੀ ਖਾ ਰਿਹਾ, ਦੋ ਗੋਲੀ ਖਾ ਰਿਹਾ, ਉਹ ਪੰਜ ਗੋਲੀਆਂ 'ਤੇ ਆ ਜਾਂਦਾ, ਠੀਕ ਹੈ ਨਾ। ਆਪਣੀ ਦਵਾਈ ਪੌੜੀ ਉਤਾਰਦੀ ਹੈਗੀ, ਮਤਲਬ ਜੇ ਅੱਜ 5 ਦਿਨ ਖਾ ਰਿਹਾ ਹੈਗਾ, ਅਗਲੇ 5 ਦਿਨਾਂ 'ਚ ਆਪਾਂ ਘਟਾ ਦਿੰਦੇ ਹਾਂ ਡੋਜ਼। ਹਰ ਪੰਜਵੇਂ ਦਿਨ ਅਸੀਂ 10% ਡੋਜ਼ ਘਟਾਉਂਦੇ ਹਾਂ ਤਾਂ ਕਿ 45 ਦਿਨ ਦਾ ਕੋਰਸ ਹੋ ਜੇ। ਜਦੋਂ ਹੁਣ ਤੁਹਾਨੂੰ ਪਹਿਲਾਂ ਵੀ ਦੱਸਿਆ ਸਰ ਕਿ ਇਹਦੇ ਵਿੱਚ ਆਪਣਾ ਨਾ ਬਲੱਡ ਪਿਉਰੀਫਾਈ ਦਾ ਵੀ ਕੰਮ ਆ ਨਾਲ, ਇਨਗਰੀਡੀਐਂਟ ਇੱਦਾਂ ਦੇ ਨੇ ਜਿਹੜੇ ਕਿ ਬਲੱਡ ਪਿਉਰੀਫਾਈ ਕਰਦੇ ਨੇ। ਸੋ ਜਦੋਂ ਬੰਦਾ ਖਾਂਦਾ, ਤੋੜ ਤਾਂ ਸਟਾਰਟਿੰਗ ਵਾਲੇ ਦਿਨ ਖਤਮ ਹੋ ਰਹੀ ਹੈ ਅਤੇ ਨਾਲ ਨਾਲ ਉਹ ਬਲੱਡ ਪਿਓਰ ਹੁੰਦਾ ਜਾਂਦਾ ਗਾ। 45 ਦਿਨਾਂ ਬਾਅਦ ਆਪਣੇ ਨਵਾਂ ਬਲੱਡ ਬਣ ਜੂਗਾ, ਜਿਹਦੇ ਕਰਕੇ ਕੋਈ ਵੀ ਤੋੜ ਨਹੀਂ ਲੱਗਦੀ, ਕੋਈ ਵੀ ਤਕਲੀਫ ਨਹੀਂ ਹੁੰਦੀ, ਬੰਦਾ ਇਹ ਦਵਾਈ ਵੀ ਛੱਡ ਜਾਂਦਾ ਅਤੇ ਆਪਦੀ ਜ਼ਿੰਦਗੀ 'ਚ ਵੀ ਸਫਲ ਹੋ ਜਾਂਦਾ। ਈਵਨ ਬੰਦਿਆਂ ਦੇ weight ਵੀ ਇਨਕਰੀਜ਼ ਹੁੰਦੇ ਨੇ। ਕੋਈ ਵੀ ਨਸ਼ਾ ਕਰਦਾ ਬੰਦਾ, ਉਹਦੇ ਫੈਟ ਸੈੱਲ ਘਟਣੇ ਸ਼ੁਰੂ ਹੋ ਜਾਂਦੇ ਨੇ, ਜਿਹਦੇ ਕਰਕੇ ਬੰਦਾ ਪਤਲਾ ਹੋ ਜਾਂਦਾ, ਰੰਗ ਵੀ ਕਾਲਾ ਹੋਣਾ ਸ਼ੁਰੂ ਹੋ ਜਾਂਦਾ। ਇਹ ਦਵਾਈ ਨਾਲ ਜਿੰਨੇ ਵੀ ਮੈਨੂੰ ਰਿਜ਼ਲਟ ਮਿਲੇ ਨੇ, ਬੰਦਿਆਂ ਦਾ ਰੰਗ ਵੀ ਸਾਫ਼ ਹੋਇਆ ਜੋ ਨਸ਼ੇ ਦੀ ਤੋੜ ਕਰਕੇ ਹੋਇਆ ਹੋਇਆ ਸੀਗਾ, ਅਤੇ ਨਾਲ ਵਜਨ ਵੀ ਇਨਕਰੀਜ਼ ਹੋਇਆ। ਵਜਨ ਦਾ ਮਤਲਬ ਇਹ ਨਹੀਂ ਹੈਗਾ ਕਿ ਮੋਟਾ ਹੋ ਜਾਏਗਾ ਜਾਂ ਕੁਛ ਵੀ ਹੋ ਜਾਏਗਾ, ਮਤਲਬ ਜਿੰਨੇ ਕੁ ਫੈਟ ਸੈੱਲ ਤੋੜ ਦਿੰਦਾ ਗਾ ਆਪਣਾ ਨਸ਼ਾ, ਉਨੇ ਕੁ ਬਣਾ ਦੇਗਾ। ਇਹ ਜੜੀ ਬੂਟੀ ਦਾ ਕੋਈ ਨੁਕਸਾਨ ਨਹੀਂ, ਸਾਰਾ ਕੁਛ ਨੋਰਮਲੀ ਚੱਲਦਾ। ਇੱਕ ਗੱਲ ਹੋਰ ਰਹਿ ਗਈ ਸੀਗੀ ਕਿ ਬੰਦਾ ਰੈਸਟ ਤਾਂ ਨਹੀਂ ਕਰੇਗਾ ਦਵਾਈ ਖਾ ਕੇ, ਕਿ ਜਾਂ ਤੋਂ ਕੰਮ ਨਹੀਂ ਬਣੇਗਾ ਅਤੇ ਜਾਂ ਵੀ ਕਿਸੇ ਵੀ ਤਰ੍ਹਾਂ ਦੀ ਉਹਨੂੰ ਤਕਲੀਫ, ਨੀਂਦ ਨਹੀਂ ਆਏਗੀ। ਸੋ ਇਹ ਦਵਾਈ ਖਾਣ ਨਾਲ ਜੇ ਬੰਦਾ ਕੋਈ ਡਿਊਟੀ 'ਤੇ ਜਾਂਦਾ, ਕੰਮ ਕਰਦਾ, ਜੋਬ ਕਰਦਾ, ਉਹ ਕੰਟੀਨਿਊ ਰੱਖੇਗਾ, ਕੋਈ ਵੀ ਤਕਲੀਫ, ਕੋਈ ਵੀ ਪਰੇਸ਼ਾਨੀ, ਕੋਈ ਵੀ ਚਿੜਚਿੜਾਪਨ ਕੁਛ ਵੀ ਨਹੀਂ ਰਹੇਗਾ। ਈਵਨ ਬਿਲਕੁਲ ਰਿਲੈਕਸ ਰਹੇਗਾ, ਵਧੀਆ ਭੁੱਖ ਲੱਗੇਗੀ, ਮਨ ਖੁਸ਼ ਰਹੇਗਾ ਅਤੇ ਰਾਤ ਨੂੰ ਪੈਣ ਲੱਗੇ ਨੀਂਦ ਆਏਗੀ। ਜਿੱਦਾਂ ਮਤਲਬ ਬੰਦਾ ਐਕਟੀਵਿਟੀ ਕਰੇਗਾ, ਉੱਦਾਂ ਹੀ ਇਹ ਐਕਟੀਵਿਟੀ ਕਰਾਏਗੀ। ਸੋ ਐਂ ਨਹੀਂ ਹੈਗਾ ਕਿ ਬੰਦਾ ਦਵਾਈ ਖਾ ਕੇ ਨੀਂਦ ਵਾਲੇ ਪਾਸੇ ਤੁਰ ਗਿਆ ਕਿ ਉਹਦਾ ਕੰਮ ਵੀ ਛੁੱਟ ਰਿਹਾ। ਕੰਮ ਵੀ ਨਹੀਂ ਛੁੱਟੇਗਾ, ਹਰ ਤਰ੍ਹਾਂ ਦਾ ਕੰਮ ਕਰੇਗਾ।
ਤੇ ਹੁਣ ਤੱਕ ਜਿੰਨੇ ਕੁ ਤੁਹਾਡੇ ਕੋਲ ਪੇਸ਼ੈਂਟ ਹੈ, ਕਿੰਨੇ ਪਰਿਵਾਰ ਜਿਹੜੀ, ਕਿਉਂਕਿ ਨਸ਼ੇ ਦੇ ਨਾਲ ਇਕੱਲੇ ਨਸ਼ੇ ਦੀ ਮੌਤ ਨਹੀਂ ਹੁੰਦੀ, ਪਰਿਵਾਰ ਦੀ ਮੌਤ ਹੁੰਦੀ ਹੈ। ਇੱਕ ਕਿਸਮ ਦਾ ਪੂਰਾ ਪਰਿਵਾਰ ਜਿਹੜਾ ਮਰਦਾ ਹੈ ਜਦੋਂ ਕੋਈ ਨੌਜਵਾਨ ਨਸ਼ੇ ਨਾਲ ਮਰਦਾ ਹੈ। ਤੇ ਕਿੰਨੇ ਪਰਿਵਾਰਾਂ ਦੀ ਹੁਣ ਤੱਕ ਜਿਹੜੀ ਕਹਿ ਸਕਦੇ ਮੈਂ ਜ਼ਿੰਦਗੀ ਤੁਸੀਂ ਬਚਾਈ ਹੈ ਤੇ ਆ ਕੇ ਤੁਹਾਡਾ thanks ਕੀਤਾ ਉਹਨਾਂ ਨੇ ਵੀ ਡਾਕਟਰ ਸਾਹਿਬ, ਤੁਸੀਂ ਸਾਡੇ ਬੱਚੇ ਦੀ ਜ਼ਿੰਦਗੀ ਬਚਾਈ ਆ। ਕਿੰਨੇ ਕੁ ਜਿਹੜੀਆਂ ਇਸ ਵੇਲੇ ਵਿਸ਼ੇ ਜਿਹੜੀਆਂ ਤੁਹਾਨੂੰ ਮਿਲ ਚੁੱਕੀਆਂ, ਕਿੰਨੇ ਕੁ ਬੱਚਿਆਂ ਦੀ ਜਿਹੜੀ ਜ਼ਿੰਦਗੀ ਬਚਾ ਚੁੱਕੇ ਹੋ?
ਹੁਣ ਤੱਕ ਸਰ ਮੇਰੇ ਲੋ 8 ਤੋਂ 10 ਹਜ਼ਾਰ ਪੇਸ਼ੈਂਟ ਨੇ ਦਵਾਈ ਖਾਧੀ ਹੈ, ਜੋ ਕਿ ਬਿਲਕੁਲ ਰਿਲੀਫ ਨੇ ਨਸ਼ੇ ਤੋਂ। ਉਹਨਾਂ ਦੀ ਚੇਨ ਬਣੀ ਹੋਈ ਸੀ, ਬਾਕੀ ਕੋਈ ਗਾਹਾਂ ਦੀ ਗਾਹਾਂ ਦੱਸ ਰਹੇ ਨੇ, ਉਹਨਾਂ ਦੇ ਪੇਸ਼ੈਂਟ ਵੀ ਆ ਰਹੇ ਨੇ। ਸੋ ਜਿੱਦਾਂ ਹੁਣ ਤੁਸੀਂ ਮੈਨੂੰ ਮਿਲਣ ਲਈ ਇੱਕ ਘੰਟਾ ਵੇਟ ਕਰੀ, ਮੇਰੇ ਲਈ ਉਹ ਪੇਸ਼ੈਂਟ ਬਹੁਤ ਜ਼ਰੂਰੀ ਸੀਗੇ, ਕਿਉਂਕਿ ਉਹਨਾਂ ਦੀ ਡੋਜ਼ ਦਵਾਈ ਖਤਮ ਹੋਣ ਵਾਲੀ ਸੀਗੀ, ਕਿਉਂਕਿ ਮੈਨੂੰ ਵੀ ਐਂ ਡਰ ਹੁੰਦਾ ਗਾ ਕਿ ਬੰਦਾ ਦੁਬਾਰਾ ਨਾ ਕਿਤੇ ਉਹ ਉਸ ਪਾਸੇ ਤੁਰ ਪਏ। ਸੋ ਆਪਾਂ ਕੰਟੀਨਿਊ ਕਰੀਏ ਇਹ ਮੈਡੀਸਨ ਅਤੇ ਉਹਨਾਂ ਨੂੰ ਦੇ ਕੇ ਫਿਰ ਬਾਅਦ 'ਚ ਤੁਹਾਨੂੰ ਮਿਲਣ ਆਇਆ। ਹੁਣ ਜੇ thanks ਦੀ ਗੱਲ ਕਰਦੇ ਹੋ ਸਰ, ਪੇਸ਼ੈਂਟ ਤਾਂ thanks ਕਰਦੀ ਕਰਦਾ, ਅਤੇ ਜਿਹੜੇ ਪੇਰੈਂਟਸ ਹੁੰਦੇ ਨੇ ਉਹ ਬਹੁਤ ਖੁਸ਼ ਹੁੰਦੇ ਨੇ, ਅਤੇ ਉਹਨਾਂ ਦਾ thanks ਮੈਨੂੰ ਦਿਲੋਂ ਲੱਗਦਾ ਕਿ ਵਾਕਈ ਚੰਗਾ ਕੰਮ ਕਰ ਰਹੇ ਅਸੀਂ।
ਕੋਈ ਨਸ਼ੇ ਆਉਂਦਾ ਬੰਦਾ ਨਸ਼ੇ ਕਰਨ ਵਾਲਾ, ਕਿ ਸਿੱਧੀ ਡੋਜ਼ ਦਿੰਦੇ ਹੋ ਜਾਂ ਉਹਨਾਂ ਪਹਿਲਾਂ ਕਾਉਂਸਲਿੰਗ ਵੀ ਕਰਦੇ ਹੋ, ਉਹਦੀ ਪੂਰੀ ਜੜ੍ਹ ਤੱਕ ਜਾਣਕਾਰੀ ਵੀ ਲੈਂਦੇ ਹੋ ਵੀ ਕਿੱਦਾਂ ਸ਼ੁਰੂ ਹੋਇਆ, ਕਿਹਦੇ ਨਾਲ ਕੀ ਖਾਂਦਾ, ਕਿੰਨੀ ਡੋਜ਼ ਹੈ, ਕਿਵੇਂ ਛੱਡਣਾ ਚਾਹੁੰਦਾ, ਪਹਿਲਾਂ ਉਹਦਾ ਮਨ ਵੀ ਬਣਾਉਂਦੇ ਹੋ ਨਾ, ਆਪ ਵੀ ਪਹਿਲਾਂ ਉਹਦੀ ਕਾਉਂਸਲਿੰਗ ਕਰਦੇ ਹੋ?
ਹਾਂਜੀ ਸਰ, ਬਿਲਕੁਲ ਬਿਲਕੁਲ। ਹੁਣ ਸਰ ਦੇਖੋ, ਮੇਰੇ ਲਵੇ ਤਿੰਨ ਪੇਸ਼ੈਂਟ ਸੀਗੇ। ਇੱਕ ਤਾਂ ਫੋਲੋ ਅਪ ਕੇਸ ਸੀਗਾ, ਉਹਦੇ ਲਈ ਤਾਂ ਚਲੋ ਬੰਦੇ ਨੂੰ ਕਾਉਂਸਲਿੰਗ ਪਹਿਲੀ ਹੋਈ ਹੋਈ ਸੀਗੀ, ਉਹਨਾਂ ਨੂੰ ਵੀ ਕਾਹਲੀ ਸੀਗੀ ਕਿ ਸਰ ਦਿਓ ਪ੍ਰੋਡਕਟ ਅਤੇ ਅਸੀਂ ਜਾਣਾ। ਅਤੇ ਹੁਣ ਜੇ ਇੱਕ ਘੰਟੇ 'ਚ ਮੈਂ ਦੋ ਬੰਦੇ ਦੇਖੇ ਨੇ, ਦੋ ਪੇਸ਼ੈਂਟ ਸੀਗੇ, ਅਲੱਗ ਅਲੱਗ ਕੈਟਾਗਰੀ ਦੇ ਹੁੰਦੇ ਨੇ ਅਤੇ ਆਇਡੈਂਟੀਟੀ ਸ਼ੋਅ ਨਹੀਂ ਕਰ ਸਕਦੇ ਸੀ ਕੈਮਰੇ ਦੇ ਸਾਹਮਣੇ।
ਅਤੇ ਉਹਨਾਂ ਨੂੰ ਮੈਂ ਅੱਧੇ ਘੰਟੇ 'ਚ ਇੱਕ ਪੇਸ਼ੈਂਟ ਨੂੰ ਕਾਉਂਸਲਿੰਗ ਕਰੀ ਅਤੇ ਡੋਜ਼ ਖਵਾਈ। ਤੁਹਾਨੂੰ ਦੱਸਿਆ 20 ਮਿੰਟਾਂ 'ਚ ਅਸਰ ਕਰਦੀ ਹੈ ਦਵਾਈ। ਅਤੇ 20 ਮਿੰਟ ਦੇ ਪਹਿਲਾਂ ਮੈਂ ਆਨਸਰ ਮੈਂ ਡੋਜ਼ ਪੁੱਛ ਕੇ ਕਿ ਖਾਣਾ ਚਾਹੁੰਦਾ ਕਿ ਛੱਡਣਾ ਚਾਹੁੰਦਾ, ਉਹਨੇ ਯੈਸ ਕਹੀ ਅਤੇ ਮੈਂ ਉਹਨੂੰ ਡੋਜ਼ ਖਵਾ ਕੇ ਅੱਧਾ ਘੰਟਾ ਕਾਉਂਸਲਿੰਗ ਕਰੀ। 20 ਮਿੰਟਾਂ 'ਚ ਦਵਾਈ ਨੇ ਅਸਰ ਕਰਿਆ ਅਤੇ ਉਹਨੂੰ ਡੋਜ਼ ਸਮਝਾਈ ਕਿੱਦਾਂ ਖਾਣੀ ਹੈ, ਕਿਵੇਂ ਘਟਾਉਣੀ ਹੈ, ਕੀ ਖਾਣਾ ਕੀ ਨਹੀਂ ਖਾਣਾ, ਅਤੇ ਸਾਰੀ ਉਹਦੇ ਨਾਲ ਗੱਲਬਾਤ ਕਰਕੇ ਉਹਨੂੰ ਕੰਫਰਟੇਬਲ 25 ਮਿੰਟਾਂ 'ਤੇ ਮੈਨੂੰ ਕਹਿਣ ਲੱਗ ਗਿਆ, ਸਰ ਦਿਮਾਗ ਜਿੱਦਾਂ ਰਿਲੈਕਸ ਜਿਹਾ ਹੁੰਦਾ, ਕੋਈ ਵਜਨ ਭਾਰੀ ਸੀਗਾ ਮੇਰੇ ਮਨ 'ਤੇ, ਲੱਤਾਂ ਜਿਹੀਆਂ 'ਚ ਦਰਦ ਹੋ ਰਿਹਾ ਸੀ, ਉਹ ਤੋੜ ਖਤਮ ਹੋਣੀ ਸ਼ੁਰੂ ਹੋ ਗਈ ਅਤੇ ਕੰਫਰਟੇਬਲ ਹੋ ਗਿਆ ਅਗਲਾ, ਹੱਸ ਕੇ ਉਹਨਾਂ ਨੂੰ ਦਵਾਈ ਦਿੱਤੀ। ਫਿਰ ਪਰਸਨਲੀ ਜਦੋਂ ਮੈਂ ਪੁੱਛਦਾ ਕਿ ਸਰ ਮੈਂ ਆਹ ਵੀ ਕਰਦਾ ਸੀ, ਨਾਲ ਆਹ ਵੀ ਕਰਦਾ ਸੀ, ਫਿਰ ਮੈਂ ਉਹ ਤਿੰਨੇ ਚਾਰੇ ਜੋ ਵੀ ਨਸ਼ੇ ਕਰਦਾ ਸੀਗਾ ਉਹਨਾਂ ਦੀ ਕੈਲਕੂਲੇਸ਼ਨ ਕਰਕੇ ਡੋਜ਼ ਬਣਾਉਂਦੇ ਹਾਂ ਅਤੇ ਉਹਨੂੰ ਖਵਾਉਂਦੇ ਹਾਂ ਅਤੇ ਉਹਦਾ ਰਿਜ਼ਲਟ ਅਸੀਂ 20-25 ਮਿੰਟਾਂ ਦੇ ਵਿੱਚ ਬੈਠੇ ਬੈਠੇ ਹੋਸਪਿਟਲ 'ਚ ਲੈ ਲੈਂਦੇ ਹਾਂ।
ਜਿਹੜੀ ਦਵਾਈ ਤੁਸੀਂ ਤਿਆਰ ਕੀਤੀ ਹੈ ਆਯੁਰਵੈਦਿਕ ਮਿਹਰ ਜਿਹੜੀ ਹੈ, ਇਹ ਕੀ ਫੋਮ 'ਚ ਆ, ਕਿੱਦਾਂ ਮਤਲਬ ਜਿਹੜੀ ਹੈ ਤੁਸੀਂ ਤਿਆਰ ਕੀਤੀ, ਕਿੱਦਾਂ ਕਿੱਦਾਂ ਮਤਲਬ ਜਿਹੜੀ ਆ ਪਾਊਚ ਆ, ਗੋਲੀਆਂ ਆ, ਲਿਕੁਇਡ ਆ, ਕੀ ਹੈ ਇਹ?
ਸਰ ਇਹ ਆਪਾਂ ਨੇ ਅਵਲੇ ਫੋਮ 'ਚ ਆਈ ਬਣੀ ਹੋਈ ਹੈ। ਇਹ ਅਵਲੇ ਦਾ ਮਤਲਬ ਹੁੰਦਾ ਜਿੱਦਾਂ ਆਪਾਂ ਪੰਜਾਬੀ 'ਚ ਆਮ ਪੇਸ਼ੈਂਟ ਨੂੰ ਸਮਝਾਉਣਾ ਹੋਵੇ ਚਮਨਪ੍ਰਾਸ਼ ਟਾਈਪ ਇੱਦਾਂ ਦੀ ਬਣੀ ਹੋਈ ਆ, ਕਿਉਂਕਿ ਜੜੀਆਂ ਬੂਟੀਆਂ ਦਾ ਮਿਸ਼ਰਣ ਆ। ਜਿੱਦਾਂ ਆਪਾਂ ਕਹਿ ਦਈਏ ਕਿ ਬੰਦੇ ਨੂੰ ਤੋੜ ਲੱਗ ਰਹੀ ਆ ਅਤੇ ਤੋੜ ਲੱਗਣ ਦੇ ਵਜ੍ਹਾ ਨਾਲ ਅਗਲਾ ਅੱਧਾ ਪੌਣਾ ਘੰਟਾ ਤਾਂ ਵੇਟ ਕਰ ਨਹੀਂ ਸਕਦਾ, ਤੋੜ ਨੂੰ ਟੋਲਰੇਟ ਕਰੂਗਾ, ਵੱਧ ਤੋਂ ਵੱਧ ਅੱਧਾ ਘੰਟਾ ਔਖਾ ਸੌਖਾ ਸਾਰੂ। ਅਤੇ ਜੇ ਆਪਾਂ ਕੈਪਸੂਲ ਫੋਮ 'ਚ ਬਣਾਉਂਦੇ ਜਾਂ ਪਾਊਡਰ ਫੋਮ 'ਚ ਅਲੱਗ ਅਲੱਗ 'ਚ ਬਣਾਉਂਦੇ ਤਾਂ ਫਿਰ ਉਹਦਾ ਅਸਰ ਲੇਟ ਹੁੰਦਾ। ਸੋ ਸਾਨੂੰ ਚਮਨਪ੍ਰਾਸ਼ ਟਾਈਪ ਇੱਦਾਂ ਅਵਲੇਹ ਫੋਮ 'ਚ ਬਣਾਉਣਾ ਬੈਸਟ ਰਿਹਾ, ਤਾਂ ਕਿ ਅਸਰ ਵੀ ਟਾਈਮ 'ਤੇ ਹੋਵੇ ਅਤੇ ਜੜੀ ਬੂਟੀ ਦਾ ਕੋਈ ਮਤਲਬ ਅਸਰ ਵੀ ਨਾ ਘਟੇ, ਤਾਂ ਕਰਕੇ ਇਸ ਫੋਮ 'ਚ ਬਣਵਾਇਆ ਸੀ।
ਡਾਕਟਰ ਸਾਹਿਬ, ਬਹੁਤ ਸਾਰੇ ਪੇਸ਼ੈਂਟ ਜਿੱਦਾਂ ਤੁਹਾਡੇ ਕੋਲ ਆਉਂਦੇ ਨੇ ਨਸ਼ੇ ਛੱਡਣ ਦੀ ਦਵਾਈ ਲੈਣ ਲਈ, ਉਹਨਾਂ ਵਿੱਚੋਂ ਬਹੁਤ ਸਾਰੇ ਤਾਂ ਪੇਸ਼ੈਂਟ ਕਿਸੇ ਨੂੰ ਸ਼ੂਗਰ ਹੁੰਦੀ ਹੈ, ਕਿਸੇ ਨੂੰ BP ਹੁੰਦਾ, ਕਿਸੇ ਨੂੰ ਹਾਰਟ ਪ੍ਰੋਬਲਮ ਹੁੰਦੀ, ਉਹ ਨਾਲ ਦਵਾਈ ਵੀ ਖਾਂਦੇ ਆ। ਅਗਰ ਉਹ ਦਵਾਈ ਖਾ ਰਿਹਾ, ਜਦੋਂ ਤੁਹਾਡੀ ਦਵਾਈ ਖਾਣਗੇ, ਕੀ ਉਹਦੇ 'ਤੇ ਕੋਈ ਉਹਨੂੰ ਸਾਈਡ ਇਫੈਕਟ ਤਾਂ ਨਹੀਂ ਹੋਊਗਾ, ਕਿ ਉਹਦੇ BP ਜਾਂ ਹਾਰਟ 'ਚ ਕੋਈ ਪ੍ਰੋਬਲਮ ਤਾਂ ਨਹੀਂ ਆਏਗੀ, ਕੋਈ ਇੱਦਾਂ ਦਾ ਵੀ ਹੈ ਕੋਈ ਸਿਸਟਮ?
ਬਿਲਕੁਲ ਸਰ, ਬਿਲਕੁਲ। ਇਹਦੇ ਵਿੱਚ ਜਿਹੜੀ ਮੈਡੀਸਨ ਆ ਨਾ, ਇਹ ਮੈਡੀਸਨ ਖਾਣ ਨਾਲ ਕੋਈ ਵੀ ਹਾਰਟ ਦਾ ਪੇਸ਼ੈਂਟ ਹੋਵੇ, ਈਵਨ ਮੇਰੇ ਜਿਹੜੇ ਲਾਸਟ ਕੇਸ ਸੀਗੇ ਉਹਨਾਂ ਨੂੰ ਬਾਈਪਾਸ ਸਰਜਰੀ ਵੀ ਹੋਈ ਸੀ, ਉਹਨਾਂ ਦੀ ਵੀ ਗੋਲੀ ਲੱਗੀ ਹੋਈ ਸੀਗੀ ਜੋ ਕਿ ਨਸ਼ੇ ਦੀ ਖਾ ਰਹੇ ਸੀ, ਉਹਨਾਂ ਦੀ ਉਹ ਬੰਦ ਕਰਾਈ ਆਪਾਂ ਅਤੇ ਉਹ ਤੋਂ ਬਾਅਦ ਉਹਦਾ ਬਿਲਕੁਲ ਹਾਰਟ 'ਤੇ ਵੀ ਪ੍ਰੈਸ਼ਰ ਘੱਟਦਾ ਇਹ ਦਵਾਈ ਖਾਣ ਨਾਲ। ਕੋਈ ਹਾਰਟ ਦੇ ਚਾਹੇ ਦੀ ਕੋਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਵਾਲਾ ਕੇਸ ਆ, ਲਾਸਟ ਕੇਸ ਸੀਗੇ ਮੇਰੇ ਬਲੱਡ ਪ੍ਰੈਸ਼ਰ ਵਾਲੇ ਸੀ, ਉਹ ਵੀ ਕੰਟਰੋਲ ਨੇ। ਇੱਕ ਪੇਸ਼ੈਂਟ ਯੰਗ ਏਜ ਸੀਗਾ, ਉਹਦੀ BP ਦੀ ਗੋਲੀ ਲੱਗੀ ਹੋਈ ਸੀ, 30 ਕੁ ਸਾਲ ਦੀ ਉਮਰ ਸੀਗੀ ਉਹਦੀ। ਉਹਨੇ ਮੈਡੀਸਨ ਜਦੋਂ ਇਹ ਸ਼ੁਰੂ ਕਰੀ ਆ ਅਤੇ ਉਹ ਦਾਰੂ ਵੀ ਪੀਂਦਾ ਸੀਗਾ ਅਤੇ ਨਾਲ ਭੁੱਕੀ ਵਗੈਰਾ ਵੀ ਖਾਂਦਾ ਸੀਗਾ ਅਤੇ ਨਾਲ BP ਦੀ ਗੋਲੀ ਵੀ ਖਾਂਦਾ ਸੀ ਉਹ, ਕਿਉਂਕਿ ਦਿਮਾਗ ਕੰਟਰੋਲ 'ਚ ਨਹੀਂ ਰਹਿ ਰਿਹਾ ਸੀ ਉਹਦਾ। ਸੋ ਉਹਦੇ ਬਲੱਡ ਪ੍ਰੈਸ਼ਰ ਵੀ ਗੋਲੀ ਵੀ ਛੁੱਟ ਚੁੱਕੀ ਇਸ ਟਾਈਮ ਅਤੇ ਨਾਲ ਉਹਦੇ ਦਵਾਈ ਅੱਜ ਮੇਰੇ ਹਿਸਾਬ ਨਾਲ 3 ਮਹੀਨੇ ਹੋ ਗਏ ਛੱਡੀ ਨੂੰ, BP ਵਾਲੀ ਗੋਲੀ ਵੀ, ਦਵਾਈ ਵੀ ਛੱਡੀ ਨੂੰ। ਅਤੇ ਇੱਕ ਮੇਰੇ ਕੋਲ ਆਇਆ ਸੀਗਾ, ਸੀਜ਼ਰ ਪੈਂਦੇ ਸੀ, ਦੌਰੇ ਪੈਂਦੇ ਸੀ ਪੇਸ਼ੈਂਟ ਨੂੰ, ਟਰਾਮਾਡੋਲ ਗੋਲੀ ਦਾ ਜ਼ਿਆਦਾ ਸੇਵਨ ਕਰਦਾ ਸੀ ਉਹ।
ਲੰਮੇ ਟਾਈਮ ਤੋਂ ਕਰ ਰਿਹਾ ਸੀ, ਚਲੋ ਟੋਲਰੇਟ ਕਰੀ ਗਿਆ ਸਰੀਰ, ਜਿਉਂ ਜਿਉਂ ਅੱਗੇ ਵਧੀ ਗਿਆ, ਉਹ ਗੋਲੀਆਂ ਵਧਾਈ ਗਿਆ ਤਾਂ ਉਹਨੂੰ ਦੌਰਾ ਪੈਣਾ ਸ਼ੁਰੂ ਹੋ ਗਿਆ। ਅਤੇ ਅੱਜ ਉਹ ਮੈਡੀਸਨ ਲੱਗੀ ਹੋਈ ਸੀ ਉਹਨੂੰ ਦੌਰੇ ਵਾਲੀ ਵੀ, ਸੋ ਉਹਨੇ ਦਵਾਈ ਵੀ ਛੁੱਟ ਚੁੱਕੀ ਆ। ਜਦੋਂ ਗੋਲੀ ਛੱਡਤੀ ਟਰਾਮਾਡੋਲ ਦੀ ਤਾਂ ਆਪਦੇ ਆਪ ਉਹਦਾ ਸਰੀਰ ਕੰਟਰੋਲ ਰਹਿਣ ਲੱਗ ਗਿਆ। ਅਤੇ ਇਹਨਾਂ ਮੈਡੀਸਨ ਨੇ ਛਡਾਈ ਆ ਦਵਾਈ, 1.5 ਮਹੀਨੇ ਦਾ ਕੋਰਸ ਉਹਦਾ ਪੂਰਾ ਕਰਵਾਇਆ ਸੀ। ਕਰਵਾ ਕੇ ਅੱਜ ਉਹਦੀ ਸੀਜ਼ਰ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਬਿਲਕੁਲ ਸਵਸਥ ਆ, ਹੱਸਦਾ ਖੇਡਦਾ ਪਰਿਵਾਰ 'ਚ ਬੈਠਾ, ਮਾਂ ਬਾਪ ਖੁਸ਼ ਨੇ, ਸਭ ਨੂੰ ਵੱਡੀ ਗੱਲ ਹੈ ਸਰ।
ਡਾਕਟਰ ਸਾਹਿਬ, ਜਿਵੇਂ ਤੁਸੀਂ ਇਹ ਮਿਹਰ ਨਾਂ ਦੀ ਜਿਹੜੀ ਇਹ ਦਵਾਈ ਕਹਿ ਸਕਦੇ ਪ੍ਰੋਡਕਟ ਇਹਦਾ ਤਿਆਰ ਕੀਤਾ ਕਿ ਬਹੁਤ ਸਾਰੇ ਨੌਜਵਾਨਾਂ ਦੀ ਜਿਹੜੀ ਇਹ ਜ਼ਿੰਦਗੀ ਬਚੇ, ਕੀ ਸਪੈਸ਼ਲ ਇਹਦੇ ਲਈ ਤੁਸੀਂ ਕੋਈ ਡਿਗਰੀ, ਕੋਈ ਕੋਰਸ ਜਾਂ ਫਿਰ ਕਿਸੇ ਕੋਲੋਂ ਇਹਦੇ ਬਾਰੇ ਕੋਈ ਜਾਣਿਆ, ਕੋਈ ਪੜ੍ਹਿਆ ਲਿਖਿਆ ਵੀ ਇਹ ਚੀਜ਼ ਕਿਵੇਂ ਬਣਨੀ ਆ, ਜਾਂ ਕੋਈ ਡਿਗਰੀ ਕੀਤੀ ਇਹਦੇ 'ਤੇ?
ਸਰ, ਇਹ ਮੈਂ BMS doctor ਹਾਂ, ਮੈਂ ਪਾਸ ਆਊਟ ਹੋਇਆ ਸੀਗਾ 2018 'ਚ। ਉਹ ਤੋਂ ਬਾਅਦ ਮੈਂ ਦਿਮਾਗ 'ਚ ਤਾਂ ਮੇਰੇ ਪਹਿਲਾਂ ਹੀ ਚੱਲ ਰਿਹਾ ਸੀਗਾ। ਐਕਚੁਅਲੀ ਅਸੀਂ ਸਟੱਡੀ ਕਰੀ ਸੀ ਦਰਬਿਆ ਗੁਣ ਦੇ ਵਿੱਚ। 2014 'ਚ ਅਸੀਂ ਟਰਿਪ 'ਤੇ ਗਏ ਸੀ ਗੋਆ ਦੇ, ਅਤੇ ਉੱਥੇ ਮੈਂ ਸਟੱਡੀ ਕਰੀ, ਪਲਾਂਟਸ ਦੇਖੇ, ਥੋੜ੍ਹਾ ਜਿਹਾ ਇੰਟਰਸਟ ਲੱਗਿਆ ਕਿ ਮੈਂ ਵਾਕਈ ਇਹ ਨਸ਼ੇ ਦੇ ਪੇਸ਼ੈਂਟ ਜ਼ਿਆਦਾ ਨੇ, ਡੇ ਟੂ ਡੇ ਵੱਧ ਰਹੇ ਨੇ, ਆਪਾਂ ਕਿਉਂ ਇਹਨੂੰ ਕੰਟਰੋਲ ਕਰੀਏ। ਸੋ ਦਿਮਾਗ 'ਚ ਆਇਆ ਕਿ ਚਲੋ ਸਟੱਡੀ ਟਾਈਮ ਸੀਗਾ ਅਤੇ ਉਹ ਤੋਂ ਬਾਅਦ ਪਾਸ ਆਊਟ ਹੋਏ। ਉਹ ਤੋਂ ਬਾਅਦ ਇਹ ਸ਼ੁਰੂ ਕਰਿਆ, 5 ਸਾਲ ਲੱਗੇ ਸਾਨੂੰ ਤਿਆਰ ਕਰਦੇ ਨੂੰ। ਉਹ ਤੋਂ ਬਾਅਦ ਅਸੀਂ ਦੇਣੀਆਂ ਸ਼ੁਰੂ ਕਰੀਆਂ ਦਵਾਈਆਂ, ਪਹਿਲਾਂ ਕਲੋਜ਼ਲੀ ਦਿੱਤੀਆਂ ਸਭ ਨੂੰ, ਖਵਾਈਆਂ ਅਤੇ ਰਿਜ਼ਲਟ ਮਿਲਣੇ ਸ਼ੁਰੂ ਹੋਏ। ਸਭ ਨੂੰ ਵੱਡੀ ਗੱਲ ਕੋਈ ਸਾਈਡ ਇਫੈਕਟ ਨਹੀਂ। ਹੁਣ ਉਹ ਕੁਐਸਚਨ ਪੁੱਟ ਕਰ ਲੈਂਦੇ ਨੇ ਪੇਸ਼ੈਂਟ ਕਿ ਆਪਾਂ ਦਵਾਈ ਖਾਣ ਨਾਲ ਕੋਈ ਸਾਈਡ ਇਫੈਕਟ ਨਹੀਂ, ਅਤੇ ਬਟ ਜਿਹੜਾ ਉਹ ਨਸ਼ਾ ਕਰ ਰਹੇ ਨੇ ਉਹਦੇ ਸਾਈਡ ਇਫੈਕਟ ਜਾਣਦੇ ਨੇ, ਉਹ ਵੀ ਤਾਂ ਬਹੁਤ ਗਲਤ ਚੀਜ਼ ਹੈ ਨਾ। ਉਹ ਚੀਜ਼ ਦਾ ਸਾਈਡ ਇਫੈਕਟ ਪੁੱਛਦੇ ਨਹੀਂ, ਈਵਨ ਇਹਦਾ ਪੁੱਛ ਲੈਂਦੇ ਨੇ। ਸੋ ਇਹ ਚੀਜ਼ ਵੀ ਆ, ਸੋ ਥੋੜ੍ਹਾ ਜਿਹਾ ਖਿਆਲ ਰੱਖਣ ਇਹ ਚੀਜ਼ ਦਾ, ਮਨ ਬਣਾ ਕੇ ਉਹਨੂੰ ਨਸ਼ਾ ਛੱਡਣਾ ਕੋਈ ਵੱਡੀ ਗੱਲ ਨਹੀਂ ਹੈਗੀ। ਗੱਲ ਹੈਗੀ ਆ ਥੋੜ੍ਹੀ ਮਾਨਸਿਕ ਪ੍ਰੋਬਲਮ, ਮਾਨਸਿਕ ਅਤੇ ਸਰੀਰਕ ਤੌਰ 'ਤੇ ਥੋੜ੍ਹਾ ਜਿਹਾ ਕੈੜੇ ਹੋ ਕੇ ਆਉਣ, ਛੱਡਿਆ ਜਾਂਦਾ ਨਸ਼ਾ। ਜੇ ਬੰਦਾ ਛੱਡਣਾ ਨਹੀਂ ਵੀ ਚਾਹੁੰਦਾ, ਇਹ ਮੈਡੀਸਨ ਸ਼ੁਰੂ ਕਰ ਦੇ ਨਾਲ ਐਟੋਮੈਟਿਕਲੀ ਉਹਦਾ ਨਸ਼ਾ ਘੱਟ ਜਾਂਦਾ। ਇਹ ਵੀ ਮੇਰਾ ਐਕਸਪੀਰੀਅੰਸ ਸੀਗਾ। ਮੈਂ ਕਹਿਣਾ ਤਾਂ ਉਹਨੂੰ ਹੁੰਦਾ ਕਿ ਭਾਈ ਜਿਹੜਾ ਮਨ ਬਣਾ ਕੇ ਆਊ ਉਹ ਖਾਊਗਾ, ਕਿਉਂਕਿ ਕਈ ਲੈ ਜਾਂਦੇ ਨੇ ਘਰੇ, ਬੈੱਡ ਦੇ ਸਿਰਹਾਣੇ ਪਈ ਰਹਿੰਦੀ ਹੈ ਜਾਂ ਆਲੇ 'ਚ ਪਈਆਂ ਰਹਿੰਦੀਆਂ ਨੇ, ਖਾਂਦੀ ਨਹੀਂ, ਡਰੋਵਾਂ 'ਚ ਪਈਆਂ ਰਹਿੰਦੀਆਂ ਨੇ, ਫਿਰ ਪੇਰੈਂਟਸ ਲੈ ਜਾਂਦੇ ਨੇ। ਫਿਰ ਮੈਂ ਥੋੜ੍ਹਾ ਜਿਹਾ ਬੰਦ ਕਰ ਦਿੱਤੀ ਵਿੱਚ ਕਿ ਉਹਨਾਂ ਨੂੰ ਨਹੀਂ ਦੇਣੀ ਹੈਗੀ ਜਿਹੜੇ ਬੰਦੇ ਮਨ ਬਣਾ ਕੇ ਨਹੀਂ ਆਉਂਦੇ। ਫਿਰ ਉਹ ਇੱਕ ਦੋ ਪੇਸ਼ੈਂਟ ਮੇਰੇ ਨਾਲ ਜੁੜੇ, ਉਹ ਕਹਿੰਦੇ ਅਸੀਂ ਖਾ ਲਾਂਗੇ। ਉਹਨਾਂ ਨੇ ਸਟਾਰਟ ਕਰਿਆ, ਜੇ ਉਹ 1000 ਰੁਪਏ ਦਾ ਨਸ਼ਾ ਕਰਦੇ ਸੀ, 2000 ਦਾ ਕਰਦੇ ਸੀਗੇ, ਹਫ਼ਤੇ ਦੇ ਅੰਦਰ ਅੰਦਰ 1000 ਦੇ ਨਸ਼ੇ 'ਤੇ ਆ ਗਏ। ਉਹ ਵੀ ਘੱਟ ਜਾਂਦਾ, ਕਿਉਂਕਿ ਇਹ ਬਲੱਡ ਪਿਉਰੀਫਾਈ ਵੀ ਕਰਦੀ ਆ, ਜਿਹੜੇ ਤੱਤ ਨੇ ਜੜੀਆਂ ਬੂਟੀਆਂ ਦੇ, ਉਹ ਕੰਟਰੋਲ ਕਰਦੇ ਨੇ ਨਸ਼ੇ ਨੂੰ ਕਿ ਨਸ਼ਾ ਬੰਦਾ ਨਾ ਕਰੇ। ਉਨਾ ਕਰ ਨਹੀਂ ਪਾਉਂਦਾ ਜਿੰਨਾ ਉਹਦਾ ਹੁੰਦਾ। ਕੋਈ ਸਰੀਰ ਨਹੀਂ ਦੁਖੇਗਾ, ਕੋਈ ਘਾਟ ਨਹੀਂ ਫੀਲ ਹੋਏਗੀ ਪੇਸ਼ੈਂਟ ਨੂੰ। ਸੋ ਇਹ ਚੀਜ਼ ਆ ਜੀ।
ਜਿੱਥੇ ਆਪਾਂ ਪਹਿਲਾਂ ਡਾਕਟਰ ਹਰਦੀਪ ਜੀ ਨਾਲ ਗੱਲ ਕੀਤੀ, ਹੁਣ ਉੱਥੇ ਉਹਨਾਂ ਦੇ ਪਿਤਾ ਜੀ ਸਰਦਾਰ ਕੇਵਲ ਸਿੰਘ ਜੀ ਵੀ ਡਾਕਟਰ ਸਾਡੇ ਨਾਲ ਬੈਠੇ ਨੇ। ਡਾਕਟਰ ਸਾਹਿਬ, ਜਿਹੜੀ ਨਸ਼ੇ ਦੀ ਗੱਲ ਚੱਲ ਰਹੀ ਹੈ, ਨਸ਼ਾ ਛੁਡਾਉਣ ਦੀ ਗੱਲ ਹੈ, ਤੁਸੀਂ ਕਦੋਂ ਤੋਂ ਇਹ ਕੰਮ ਕਰ ਰਹੇ ਹੋ ਤੇ ਉਸ ਵੇਲੇ ਕਿੱਦਾਂ ਦੇ ਨਸ਼ੇ ਸੀਗੇ?
ਅਸੀਂ 1988 ਤੋਂ ਕੰਮ ਕਰ ਰਹੇ ਹਾਂ। ਉਦੋਂ ਆਮ ਭੁੱਕੀ, ਫੀਮ ਵਗੈਰਾ, ਸੋਖਾ ਵਗੈਰਾ, ਇਸ ਤਰ੍ਹਾਂ ਦੇ ਨਸ਼ੇ ਤੇ। ਹੁਣ ਅੱਜ ਕੱਲ੍ਹ ਮੈਡੀਕਲ ਨਸ਼ੇ ਆ ਗਏ, ਜਵਾਕ ਇੱਧਰ ਹੋ ਗਏ। ਉਸ ਨੂੰ ਦੇਖ ਕੇ ਅਸੀਂ ਨਵਾਂ ਪ੍ਰੋਡਕਟ ਤਿਆਰ ਕਰਾਇਆ ਅਤੇ ਬਾਕੀ ਉਹਦੇ ਨਾਲ 4-5 ਸਾਲਾਂ ਤੋਂ ਅਸੀਂ ਇਹ ਕੰਮ ਕਰ ਰਹੇ ਹਾਂ।
ਤੇ ਜਿਵੇਂ ਤੁਸੀਂ ਦੱਸਿਆ ਵੀ ਪ੍ਰੋਡਕਟ ਤਿਆਰ ਕੀਤਾ, ਮਿਹਰ ਨਾਂ ਦਾ ਪ੍ਰੋਡਕਟ ਹੈ ਜਿਹੜਾ ਮੈਂ ਦੇਖ ਰਿਹਾ, ਜਿਹੜਾ ਕਿ ਇੱਕ ਚਮਨਪ੍ਰਾਸ਼ ਟਾਈਪ ਹੈ। ਕਿੰਨੇ ਕੁ ਤੁਸੀਂ ਹੁਣ ਤੱਕ ਜਿਹੜੇ ਆ ਬੱਚਿਆਂ ਦੀ ਲਾਈਫ, ਪਰਿਵਾਰਾਂ ਦੀ ਲਾਈਫ ਜਿਹੜੀ ਹੁਣ ਤੱਕ ਬਚਾਈ ਹੈ, ਕਿੰਨਾ ਕੁ ਸਕਸੈਸਫੁਲ ਰਿਹਾ ਤੁਹਾਡਾ ਪ੍ਰੋਡਕਟ?
ਇਹ ਅਸੀਂ 20 ਤੋਂ 25 ਹਜ਼ਾਰ ਮਰੀਜ਼ਾਂ ਨੂੰ ਦਵਾਈ ਦੇ ਚੁੱਕੇ ਹਾਂ ਅਤੇ ਰਿਜ਼ਲਟ ਯਾਨੀ ਕਿ 95-96% ਹੈਗੇ। ਵਿੱਚ 4-5% ਉਹ ਬੰਦੇ ਆ ਜਿਹੜੇ ਯਾਨੀ ਕਿ ਆਪ ਦਾ ਮਨ ਨਹੀਂ ਮੰਨਦਾ ਉਹਨਾਂ ਦਾ ਖਾਣ ਨੂੰ, ਧੱਕੇ ਨਾਲ ਯਾਨੀ ਕਿ ਮਾਂ ਬਾਪ ਦਵਾ ਦਿੰਦੇ ਆ।
ਜਿੱਥੇ ਆਪਾਂ ਡਾਕਟਰ ਹਰਦੀਪ ਜੀ ਨਾਲ ਤੇ ਉਹਨਾਂ ਦੇ ਪਿਤਾ ਸਰਦਾਰ ਕੇਬਲ ਸਿੰਘ ਜੀ ਨਾਲ ਗੱਲਬਾਤ ਕੀਤੀ ਹੈ ਕਿ ਨਸ਼ਾ ਛੱਡਣ ਲਈ ਸਭ ਤੋਂ ਪਹਿਲਾਂ ਮਨ ਬਣਾਉਣਾ ਚਾਹੀਦਾ ਹੈ, ਕਿਉਂਕਿ ਜਦੋਂ ਵੀ ਕੋਈ ਪੇਸ਼ੈਂਟ ਆਉਂਦਾ ਤਾਂ ਡਾਕਟਰ ਸਾਹਿਬ ਪਹਿਲਾਂ ਉਹਨਾਂ ਨਾਲ ਕਾਉਂਸਲਿੰਗ ਕਰਦੇ, ਉਹਨਾਂ ਤੋਂ ਪੁੱਛਦੇ ਆ ਵੀ ਤੂੰ ਛੱਡਣਾ, ਮਨ ਬਣਾ। ਤੇ ਇਹੋ ਜਿਹਾ ਇੱਕ ਡਾਕਟਰਾਂ ਨਾਲ ਆਪਾਂ ਗੱਲਬਾਤ ਕੀਤੀ ਵਾ, ਸਾਡੇ ਨਾਲ ਇੱਕ ਪੇਸ਼ੈਂਟ ਵੀ ਜਿਹਨੇ ਇੱਥੋਂ ਨਸ਼ਾ ਜਿਹੜਾ ਕਰਦਾ ਸੀ, ਇੱਥੋਂ ਦਵਾਈ ਲੈ ਕੇ ਜਿਹਨੇ ਨਸ਼ੇ ਤੋਂ ਤੌਬਾ ਕੀਤੀ ਹੈ, ਆਪਣੇ ਹੁਣ ਵਧੀਆ ਪਰਿਵਾਰ 'ਚ ਜੀ ਰਿਹਾ ਹੈ। ਸੋ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਪ੍ਰਦੀਪ ਸਿੰਘ ਹੈ ਜੀ, ਅਸੀਂ ਰਹਿੰਦੇ ਕੋਟਲੀ ਹਾਂ ਜੀ। ਹਾਂਜੀ।
ਤੇ ਭਾਜੀ, ਕਦੋਂ ਤੋਂ ਨਸ਼ਾ ਕਰਦੇ ਸੀ, ਕਿਹੜਾ ਨਸ਼ਾ ਕਰਦੇ ਸੀ?
ਮੈਨੂੰ ਲਗਭਗ 16-17 ਸਾਲ ਹੋ ਗਏ ਨੇ ਨਸ਼ੇ ਦੇ ਵਿੱਚ ਵੜਿਆਂ ਨੂੰ। ਪਹਿਲਾਂ ਮੈਂ ਕੈਪਸੂਲ ਖਾਂਦਾ ਹੁੰਦਾ ਹਾਂ, ਡਰਾਮਾਡੋਲ। ਉਸ ਤੋਂ ਬਾਅਦ ਮੈਂ ਲਿਮੋਟਿਨ ਦੀਆਂ ਗੋਲੀਆਂ ਖਾਣ ਲੱਗ ਗਿਆ। ਹੌਲੀ ਹੌਲੀ ਫਿਰ ਨਸ਼ੇ 'ਚ ਵੜ ਗਿਆ, ਦਲਦਲ 'ਚ ਵੜਦਾ ਵੜਦਾ ਵੜ ਗਿਆ। ਉਸ ਤੋਂ ਬਾਅਦ ਅਸੀਂ ਇੱਥੇ ਆਏ, ਮਾਲ ਨਾ ਮਿਲਿਆ ਸਾਨੂੰ। ਮੈਂ 1 ਕਿੱਲੋ ਮਾਲ ਖਾਂਦਾ ਹਾਂ ਬਿਨਾਂ ਪੱਛੇ ਹੋਏ। ਉਹ ਮੇਰੇ ਇੱਥੇ ਰਿਸ਼ਤੇਦਾਰ ਨੇ ਸਾਡੇ, ਉਹਨਾਂ ਨੇ ਡਾਕਟਰ ਬਾਰੇ ਸਾਨੂੰ ਜਾਣਕਾਰੀ ਦਿੱਤੀ। ਅਸੀਂ ਇੱਥੇ ਆਏ ਅਤੇ ਇਹਨਾਂ ਨੂੰ ਪੁੱਛਿਆ, ਇਹਨਾਂ ਆਖਿਆ ਵੀ ਤੁਹਾਡਾ ਮਾਲ ਤਾਂ ਛਡਵਾ ਦਿਆਂਗੇ, ਬਾਕੀ ਮਨੋਂ ਛੱਡਣਾ ਪਏਗਾ। ਅਸੀਂ ਆਖਿਆ ਮਨੋਂ ਤਾਂ ਛੱਡਾਂਗੇ ਫਿਰ ਜਦੋਂ ਇਹ ਦਲਦਲ 'ਚੋਂ ਨਿਕਲਣਾ ਬਾਹਰ ਜਾਂਦੇ ਹਾਂ। ਉਹਨਾਂ ਕਿਹਾ ਕੋਈ ਗੱਲ ਨਹੀਂ, ਡਾਕਟਰ ਸਾਹਿਬ ਆਉਂਦੇ ਨੇ, ਕੋਈ ਗੱਲ ਨਹੀਂ, ਅਸੀਂ ਛਡਵਾ ਦਿਆਂਗੇ ਤੁਹਾਡਾ। ਇਹਨਾਂ ਨੇ ਸਾਨੂੰ ਇੱਕ ਉਹ ਡੋਜ਼ ਦੱਸੀ ਵੀ ਐਵੇਂ ਖਾਣੀ ਹੈ, ਐਵੇਂ ਸਾਡੇ ਨਾਲ ਜਿਵੇਂ ਚੱਲੋਗੇ, ਅਸੀਂ ਉਵੇਂ ਖਾਂਦੇ ਰਹੋਗੇ ਤਾਂ ਤੁਹਾਡਾ ਸਹੀ ਚੱਲੇਗਾ। ਅਸੀਂ ਇੱਕ ਡੱਬੀ ਲਗਾਏ, ਇੱਕ ਡੱਬੀ ਨਾਲ ਵਧੀਆ ਸਿਸਟਮ ਰਿਹਾ। ਉਸ ਤੋਂ ਬਾਅਦ ਫਿਰ ਦੂਜੀ ਡੱਬੀ ਲਗਾਇਆ, ਦੂਜੀ ਡੱਬੀ ਨਾਲ ਮੇਰਾ ਬਿਲਕੁਲ ਛੁੱਟ ਗਿਆ ਸੀ ਮਾਲ। ਮੈਨੂੰ ਕੋਈ ਵਾਸੀਆਂ ਨਹੀਂ ਆਈਆਂ, ਕੋਈ ਮੇਰਾ ਸਰੀਰ ਨਹੀਂ ਦਰਦ ਕੀਤਾ। ਮੈਂ ਕੰਮ ਵੀ ਵਧੀਆ ਕਰਦਾ ਹਾਂ, ਰੋਟੀ ਵੀ ਰੱਜ ਕੇ ਖਾਂਦਾ ਹਾਂ।
ਕੀ ਕੰਮ ਕਰਦੇ ਹੋ?
ਮੈਂ ਕੰਮ ਖੇਤੀਬਾੜੀ ਦਾ ਕਰਨਾ ਹੁਣ ਜੀ। ਹਾਂਜੀ।
ਜਦੋਂ ਪਹਿਲਾਂ ਨਸ਼ਾ ਕਰਦੇ ਤਾਂ ਉਦੋਂ ਪ੍ਰੋਬਲਮ ਆਉਂਦੀ ਸੀ ਕੰਮ ਕਰਦਿਆਂ, ਤੇ ਹੁਣ ਕਿੱਦਾਂ ਆ?
ਉਦੋਂ ਪ੍ਰੋਬਲਮ ਆਉਂਦੀ ਸੀ, ਸਵੇਰੇ ਉੱਠਿਆ ਨਹੀਂ ਸੀ ਜਾਂਦਾ। ਸਵੇਰੇ ਜੇ ਮਾਲ ਖਾ ਲਿਆ, ਘੰਟਾ ਘੰਟਾ ਮੰਜੀ 'ਤੇ ਪਏ ਰਹਿਣਾ। ਉਸ ਤੋਂ ਬਾਅਦ ਅਸੀਂ ਵਹਿੰਦੇ ਰਹਿਣਾ ਵੀ ਕਦੋਂ ਉੱਗੇਗਾ, ਕਦੋਂ ਕੰਮ ਕਰਾਂਗੇ, ਕਦੋਂ ਉੱਗੇਗਾ, ਕਦੋਂ ਕੰਮ ਕਰਾਂਗੇ। ਉਦੋਂ ਬਾਅਦ ਫਿਰ ਆਪਣਾ ਹੌਲੀ ਹੌਲੀ ਲੱਗੇ ਰਹਿਣਾ, 10-11 ਵਜੇ ਜਾ ਕੇ ਸਰੀਰ ਉੱਠਦਾ ਸੀ। ਉਦੋਂ ਬਾਅਦ ਉਨੇ ਚਿਰ ਤੱਕ ਉਂਝ ਧੁੱਪ ਨਿਕਲ ਆਉਂਦੀ ਹੈ, ਫਿਰ ਤਾਂ ਕੰਮ ਕੀ ਹੋਣਾ।
ਤੇ ਹੁਣ ਜਦੋਂ ਡਾਕਟਰ ਸਾਹਿਬ ਨੇ ਤੁਹਾਨੂੰ ਦਵਾਈ ਦਿੱਤੀ, ਮਨ ਬਣਾ ਕੇ ਦਵਾਈ ਖਾਧੀ, ਤੇ ਹੁਣ ਕਿੱਦਾਂ ਬੋਡੀ ਤੇ ਹੁਣ ਕੰਮ ਨੂੰ ਕਿੱਦਾਂ?
ਹੁਣ ਕੰਮ ਕਰਨ ਨੂੰ ਇੰਨਾ ਜੀਅ ਕਰਦਾ ਜੀ ਕਿ ਕੰਮ ਕਰੀ ਜਾਈਏ, ਰੱਜ ਕੇ ਰੋਟੀ ਖਾਈ ਦੀ ਹੈ। ਪਹਿਲਾਂ ਰੋਟੀ ਖਾਣ 'ਤੇ ਜੀਅ ਨਹੀਂ ਸੀ ਕਰਦਾ, ਮਾਲ ਨਾਲ ਰੱਜ ਲਈਦਾ ਸੀ।
ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਬਹੁਤ ਸਾਰੇ ਨੌਜਵਾਨ ਅਜੇ ਵੀ ਇਹਨਾਂ ਚੀਜ਼ਾਂ ਦਲਦਲ 'ਚ ਫਸੇ ਹੋਏ ਨੇ? ਤੁਸੀਂ ਇੱਕ ਵਧੀਆ ਲਾਈਫ 'ਚ ਆ ਗਏ ਹੋ ਤੇ ਕੀ ਇੱਕ ਮੈਸੇਜ ਆਪਣੇ ਵੱਲੋਂ?
ਅਸੀਂ ਤੇ ਇਹ ਆਨੇ ਹਾਂ, ਡਾਕਟਰ ਸਾਹਿਬ ਕੋਲੋਂ ਦਵਾਈ ਲਵੋ, ਆਪਣੀ ਵਧੀਆ ਜ਼ਿੰਦਗੀ ਵਿੱਚ ਆਓ। ਇਸ ਕੰਮਾਂ ਵਿੱਚ ਕੁਛ ਨਹੀਂ ਗਾ, ਸਰੀਰ ਦੀ ਬਰਬਾਦੀ ਹੈ ਨਿਰੀ, ਹੋਰ ਕੁਛ ਨਹੀਂ ਪਿਆ ਇਹਨਾਂ 'ਚ ਪੈਸੇ ਤੋਂ ਸਿਵਾ, ਝਾੜਨ ਤੋਂ ਸਿਵਾ ਇਹਦੇ 'ਚ।
ਕਿੰਨਾ ਕੁ ਪੈਸਾ ਖਰਾਬ ਕਰ ਚੁੱਕੇ ਸੀ ਪਹਿਲਾਂ ਨਸ਼ਾ ਕਰਦੇ ਕਰਦੇ?
ਮੈਂ ਲਗਭਗ 3, 3.5 ਲੱਖ ਦੇ ਨੇੜੇ ਪਹੁੰਚ ਗਿਆ ਜੀ।
ਤੇ ਹੁਣ ਪੈਸਾ ਵੀ ਬਚਿਆ ਤੇ ਪਰਿਵਾਰ ਵੀ ਖੁਸ਼। ਪਹਿਲਾਂ ਪਰਿਵਾਰ 'ਚ ਵੀ ਲੜਾਈ ਕਲੇਸ਼?
ਪਰਿਵਾਰ 'ਚ ਵੀ ਲੜਾਈ ਰਹਿੰਦੀ ਸੀ, ਕਿਉਂ ਪੈਸਾ ਮਿਲਦਾ ਕੋਈ ਨਹੀਂ ਸੀ, ਘਰੋਂ ਲੜ ਲੜ ਕੇ ਰੁਪਈਏ ਲੈਂਦੇ ਸਾਂ। ਜੇ ਘਰ ਦੇ ਰੁਪਈਏ ਨਹੀਂ ਸਨ ਦਿੰਦੇ, ਫਿਰ ਲੜਾਈ ਹੁੰਦੀ ਸੀ। ਹੁਣ ਇਹ ਵੀ ਆਪਣਾ ਖੁਸ਼ ਹੀ ਘਰ ਰਹਿੰਦੇ ਹਾਂ, ਨਾਲੇ ਬੱਚੇ ਵੀ ਖੁਸ਼ ਅਤੇ ਨਾਲੇ ਆਪ ਵੀ ਖੁਸ਼।